ਚੈਨੀ ਦਿਨੀ ਪ੍ਰਵਾਸੀਆਂ ਵਾਲਾ ਮੁੱਦਾ ਭਖਿਆ ਹੋਇਆ ਹੈ। ਅੱਜ ਆਪਾਂ ਚੰਡੀਗੜ੍ਹ ਮੋਹਾਲੀ ਦੇ ਏਰੀਏ ਦੇ ਵਿੱਚ ਜਥੇਬੰਦੀ ਚੱਲਦੀ ਹੈ ਇੱਕ ਏ ਐਫ ਡੀ ਆਰ, ਜਮਹੂਰੀ ਅਧਿਕਾਰ ਸਭਾ ਦੇ ਨਾਂ ਨਾਲ ਨਾਂ ਨਾਲ ਵੀ ਜਿਹਨੂੰ ਜਾਣਿਆ ਜਾਂਦਾ ਹੈ। ਅੱਜ ਉਸ ਦੇ ਮੈਂਬਰ ਸਾਥੀ ਮਨਪ੍ਰੀਤ ਜਸ ਨੇ ਆਪਣੇ ਨਾਲ ਨੇ ਤੇ ਇਹਨਾਂ ਤੋਂ ਜਾਣਾਂਗੇ ਪ੍ਰਵਾਸੀਆਂ ਵਾਲੇ ਮੁੱਦੇ ਬਾਰੇ ਕਿ ਇਹਨਾਂ ਦੀ ਕੀ ਪੋਜੀਸ਼ਨ ਹੈ। ਬਹੁਤ ਸਾਰੀਆਂ ਗੱਲਾਂ ਬਾਤਾਂ ਤੇ ਖੁੱਲ੍ਹ ਕੇ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
ਬਾਈ ਜੀ, ਇਹ ਜਿਹੜੀ ਏ ਐਫ ਡੀ ਆਰ ਤੁਹਾਡੀ ਜਥੇਬੰਦੀ ਹੈ, ਇਹ ਕਿਹੜੇ ਮੰਤਵ ਨੂੰ ਲੈ ਕੇ ਕੰਮ ਕਰਦੀ ਹੈ ਤੇ ਕੀ ਮਨੋਰਥ ਹੈ ਇਸ ਦਾ, ਪਹਿਲਾਂ ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਜਮਹੂਰੀ ਅਧਿਕਾਰ ਸਭਾ ਜਿਹੜੀ ਇਹ ਜਥੇਬੰਦੀ ਹੈ, ਇਹ ਪਿਛਲੇ ਲਗਭਗ ਚਾਰ ਪੰਜ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਲੋਕਾਂ ਦੇ ਜਿਹੜੀਆਂ ਜਮਹੂਰੀ ਹੱਕਾਂ ਦੀ ਰਾਖੀ ਵਾਸਤੇ ਸਰਗਰਮ ਹੈ।
ਠੀਕ ਹੈ।
ਜਿਹਦਾ ਮਤਲਬ ਕੀ ਹੈ ਕਿ ਲੋਕਾਂ ਦਾ ਆਪਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ, ਸੁੰਦਰ ਸੋਹਣੀ ਬਣਾਉਣ ਵਾਸਤੇ, ਆਪਦੇ ਭਵਿੱਖ ਨੂੰ ਸਵਾਰਨ ਵਾਸਤੇ ਜਿਹੜਾ ਸੰਘਰਸ਼ ਕਰਨ ਦਾ ਹੱਕ ਹੈ, ਖਾਸ ਕਰਕੇ ਜਿਹੜਾ ਮਤਲਬ ਵੀ ਤੁਸੀਂ ਸਮਾਜ ਨੂੰ ਬਦਲਣਾ ਹੈ, ਉਹਦੇ ਵਾਸਤੇ ਜਿਹੜਾ ਜੂਝਣ ਦਾ ਹੱਕ ਹੈ, ਸੰਘਰਸ਼ ਕਰਨ ਦਾ ਹੱਕ ਹੈ, ਸਰਕਾਰਾਂ ਦੀਆਂ ਪਾਲਿਸੀਆਂ ਦਾ ਵਿਰੋਧ ਕਰਨ ਦਾ ਹੱਕ ਹੈ, ਧਰਨੇ ਮੁਜ਼ਾਹਰਿਆਂ ਰਾਹੀਂ ਆਪਦੀ ਆਵਾਜ਼ ਬੁਲੰਦ ਕਰਨ ਦਾ ਹੱਕ ਹੈ, ਇਹਨਾਂ ਸਾਰੇ ਹੱਕਾਂ ਦੀ ਦੀ ਰਾਖੀ ਕਰਨ ਵਾਸਤੇ ਸਾਡੀ ਇਹ ਜਥੇਬੰਦੀ ਸਰਗਰਮ ਹੈ।
ਹੂੰ ਹੂੰ
ਅੱਡ ਅੱਡ ਮੌਕਿਆਂ ਤੇ ਜਦੋਂ ਵੀ ਕਿਤੇ ਲੋਕਾਂ ਦੀਆਂ ਲਹਿਰਾਂ ਦੇ ਉੱਪਰ, ਲੋਕਾਂ ਦੇ ਮਤਲਬ ਜਥੇਬੰਦੀਆਂ ਦੇ ਉੱਪਰ, ਸੰਘਰਸ਼ੀਲ ਲੋਕਾਂ ਦੇ ਉੱਪਰ ਕੋਈ ਜ਼ਬਰ ਦੀ ਘਟਨਾ ਵਾਪਰਦੀ ਹੈ ਜਾਂ ਔਰਤਾਂ ਉੱਪਰ, ਦਲਿਤਾਂ ਉੱਪਰ, ਘੱਟ ਗਿਣਤੀਆਂ ਉੱਪਰ ਕੋਈ ਜ਼ਬਰ ਦੀਆਂ, ਦਾਬੇ ਦੀਆਂ ਉਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਅਸੀਂ ਆਪਦੇ ਜਥੇਬੰਦੀ ਵੱਲੋਂ ਉਹਦਾ ਵਿਰੋਧ ਵੀ ਕਰਦੇ ਹਾਂ, ਉਹਦੇ ਵਾਸਤੇ ਪੜਤਾਲੀਆ ਰਿਪੋਰਟਾਂ, ਖੋਜ ਰਿਪੋਰਟਾਂ ਜਾਰੀ ਕਰਦੇ ਹਾਂ। ਹਰ ਤਰ੍ਹਾਂ ਨਾਲ ਜਿਹੜੇ ਦਬਾਏ ਹੋਏ ਲੋਕ ਨੇ ਉਹਨਾਂ ਦੀ ਮਦਦ ਵਾਸਤੇ, ਮਤਲਬ ਉਹਨਾਂ ਦੇ ਜਮਹੂਰੀ ਹੱਕਾਂ ਦੀ ਰਾਖੀ ਵਾਸਤੇ ਅਸੀਂ ਖੜਨ ਦੀ ਗੱਲ ਕਰਦੇ ਹਾਂ। ਇਹ ਮਕਸਦ ਸਾਡਾ ਹੈਗਾ ਤੇ ਸਾਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਇਸ ਵਾਸਤੇ ਸਰਗਰਮ।
ਠੀਕ ਠੀਕ ਹੈ ਬਾਈ ਜੀ। ਬਾਈ ਜੀ, ਇੱਕ ਜਿਹੜਾ ਹੁਣ ਹੁਸ਼ਿਆਰਪੁਰ 'ਚ ਘਟਨਾ ਵਾਪਰੀ ਕਿ ਇੱਕ ਪ੍ਰਵਾਸੀ ਬੰਦੇ ਨੇ ਇੱਕ ਬੱਚੇ ਦਾ ਕਤਲ ਕਰਤਾ, ਉਸ ਤੋਂ ਬਾਅਦ ਸਾਰੇ ਹੀ ਪ੍ਰਵਾਸੀ ਤਬਕੇ ਦੇ ਵਿਰੁੱਧ ਇਸ ਤਰ੍ਹਾਂ ਇੱਕ ਲਹਿਰ ਚੱਲ ਜਾਣੀ ਜਾਂ ਇੱਦਾਂ ਹਵਾ ਬਣ ਜਾਣੀ, ਤੇ ਉਸ ਤੋਂ ਬਾਅਦ ਕੁਛ ਲੋਕ ਇਹਦੇ ਹੱਕ 'ਚ ਆਏ ਨੇ, ਕੁਛ ਲੋਕ ਵਿਰੋਧ 'ਚ ਆਏ ਨੇ, ਉਸ ਬਾਰੇ ਤੁਹਾਡੀ ਕੀ ਪੋਜੀਸ਼ਨ ਆ?
ਦੇਖੋ, ਮੈਂ ਇਹਨੂੰ ਇਸ ਗੱਲ ਦਾ ਜਵਾਬ ਸਾਡੀ ਜਮਹੂਰੀ ਅਧਿਕਾਰ ਸਭਾ ਦੇ ਹੀ ਇੱਕ ਇਤਿਹਾਸਕ ਉਸ ਨਾਲ ਜੋੜ ਕੇ ਦੇਣਾ, ਇੱਕ ਮਤਲਬ ਸਾਡਾ ਇੱਕ ਕਦਮ ਜੋ ਪਹਿਲਾਂ ਰਿਹਾ ਉਹਦੇ ਨਾਲ ਜੋੜ ਕੇ ਦੇਣਾ ਚਾਹੂੰਗਾ।
ਠੀਕ ਹੈ।
ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦਾ ਕਤਲ ਕੀਤਾ ਜਾਂਦਾ ਹੈ ਤੇ ਕਤਲ ਕਰਨ ਵਾਲੇ ਦੋ ਸਿੱਖ ਨੌਜਵਾਨ ਸੀ।
ਹੂੰ ਠੀਕ ਹੈ।
ਤਾਂ ਉਸ ਮੌਕੇ ਤੇ ਉਸ ਸਮੇਂ ਦੀ ਹਕੂਮਤ ਵੱਲੋਂ ਇਹ ਬਿਰਤਾਂਤ ਸਿਰਜਿਆ ਜਾਂਦਾ ਹੈ ਕਿ ਜਿਹੜੇ ਸਿੱਖ ਨੇ, ਇਹ ਸਾਰੀ ਜਿਹੜੀ ਸਿੱਖ ਭਾਈਚਾਰਾ ਹੈ ਇਹ ਸਾਰਾ ਸਿੱਖ ਭਾਈਚਾਰਾ ਅੱਤਵਾਦੀ ਹੈ, ਵੱਖਵਾਦੀ ਹੈ ਤੇ ਇਹ ਸਾਰੇ ਦਾ ਸਾਰਾ ਭਾਈਚਾਰਾ ਹੀ ਇੰਦਰਾ ਗਾਂਧੀ ਦੇ ਕਤਲ ਵਾਸਤੇ ਜ਼ਿੰਮੇਵਾਰ ਹੈ।
ਹੂੰ
ਇਹ ਬਿਰਤਾਂਤ ਸਿਰਜ ਕੇ ਮੁਲਕ ਭਰ ਦੇ ਅੰਦਰ ਸਿੱਖ ਭਾਈਚਾਰੇ ਦਾ ਕਤਲੇਆਮ ਕੀਤਾ ਜਾਂਦਾ, ਉਹਨਾਂ ਦੇ ਖੂਨ ਦੀ ਹੋਲੀ ਖੇਡੀ ਜਾਂਦੀ ਹੈ, ਗਲਾਂ 'ਚ ਟਾਇਰ ਪਾ ਕੇ ਸਾੜਨਾ, ਬਲਾਤਕਾਰ ਕਰਨੇ, ਜਾਇਦਾਦ ਲੁੱਟਣੀ, ਘਰਾਂ ਨੂੰ ਅੱਗਾਂ ਲਾਉਣੀਆਂ, ਮਤਲਬ ਇਹਦਾ ਇੱਕ ਵੱਡਾ ਜਿਹਨੂੰ ਆਪਾਂ ਕਹਿੰਦੇ ਖੂਨੀ ਤਾਂਡਵ ਹੈ ਜਿਹੜਾ ਉਹ ਮੁਲਕ ਪੱਧਰ ਤੇ ਨੱਚਿਆ ਜਾਂਦਾ ਹੈ। ਤਾਂ ਉਸ ਸਮੇਂ ਤੇ ਸਾਡੀ ਜਥੇਬੰਦੀ ਨੇ ਇਸ ਸਾਰੇ ਘਟਨਾਕ੍ਰਮ ਦੀ ਅਸੀਂ ਜਿਹੜੀ ਇੱਕ ਰਿਪੋਰਟ ਤਿਆਰ ਕੀਤੀ, ਦਿੱਲੀ ਦੇ ਵਿੱਚ ਜਾ ਕੇ ਤੱਥਾਂ ਦੇ ਆਧਾਰ ਤੇ ਉਹ ਖੋਜ ਰਿਪੋਰਟ ਤਿਆਰ ਕੀਤੀ, ਉਹ ਰਿਪੋਰਟ ਜਾਰੀ ਕੀਤੀ ਗਈ ਜਿਹਦਾ ਟਾਈਟਲ ਸੀ ਕਿ ਦੋਸ਼ੀ ਕੌਣ। ਤਾਂ ਉਹਦੇ ਵਿੱਚ ਅਸੀਂ ਸਾਫ਼ ਤੌਰ ਤੇ ਇਹੀ ਗੱਲ ਕਹੀ ਕਿ ਜੋ ਹਕੂਮਤ ਨੇ ਸਾਰੇ ਸਿੱਖ ਭਾਈਚਾਰੇ ਨੂੰ ਇਸ ਰੂਪ ਦੇ ਵਿੱਚ ਦੋਸ਼ੀ ਗਰਦਾਨਿਆ, ਦੋਸ਼ੀ ਕਰਾਰ ਦਿੱਤਾ ਤੇ ਉਹਨਾਂ ਤੇ ਜੋ ਜਾਬਰ ਕੀਤਾ, ਇਹ ਅਸਲ ਦੇ ਵਿੱਚ ਪੂਰੀ ਸਟੇਟ ਮਸ਼ੀਨਰੀ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਤੇ ਭਾਈਚਾਰਿਆਂ 'ਚ ਵੰਡੀਆਂ ਪਾ ਕੇ, ਫਿਰਕੂ ਵੰਡੀਆਂ ਖੜੀਆਂ ਕਰਕੇ ਆਪਦੀ ਰਾਜ ਸੱਤਾ ਨੂੰ ਬਚਾਉਣ ਦਾ ਉਹਨਾਂ ਦੀ ਇੱਕ ਵੱਡੀ ਚਾਲ ਸੀ। ਤਾਂ ਅਸੀਂ ਉਸ ਮੌਕੇ ਤੇ ਵੀ ਇਹੀ ਤਰਕ, ਇਹੀ ਗੱਲ ਉਭਾਰੀ ਸੀ ਕਿ ਜੇ ਦੋ ਬੰਦੇ ਦਾ ਦੋ ਬੰਦਿਆਂ ਨੇ ਇਹ ਗੱਲ ਕੀਤਾ ਜਿਨ੍ਹਾਂ ਦਾ ਪਹਿਰਾਵਾ, ਜਿਨ੍ਹਾਂ ਦਾ ਧਾਰਮਿਕ ਅਕੀਦਾ ਹੋਰਾਂ ਨਾਲ ਮਿਲਦਾ ਹੈ, ਤਾਂ ਇਹਦੇ ਇਸ ਗੱਲ ਕਰਕੇ ਉਹ ਸਾਰਾ ਜਿਹੜਾ ਭਾਈਚਾਰਾ ਹੈ, ਧਾਰਮਿਕ ਭਾਈਚਾਰਾ, ਉਹ ਦੋਸ਼ੀ ਨਹੀਂ ਹੋ ਜਾਂਦਾ। ਤਾਂ ਇੱਥੇ ਵੀ ਅਸੀਂ ਇਹੀ ਗੱਲ ਕਹਿਣੀ ਚਾਹਾਂਗੇ ਕਿ ਜੇ ਕਿਸੇ ਇੱਕ ਮਾਨਸਿਕ ਰੋਗੀ ਬੰਦੇ ਨੇ, ਕਿਸੇ ਕ੍ਰਿਮੀਨਲ ਮਾਈਂਡਡ ਬੰਦੇ ਨੇ ਇਸ ਤਰ੍ਹਾਂ ਦੀ ਜਿਹੜੀ ਬਰਬਰਤਾ ਕੀਤੀ ਹੈ, ਜਿਹੜੀ ਬਰਬਰਤਾ ਬਹੁਤ ਹੀ ਨੀਵੇਂ ਘਟੀਆ ਦਰਜੇ ਦੀ ਹੈ ਤੇ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਇਹਨਾਂ ਕੋਈ ਦੋ ਰਾਏ ਨਹੀਂ ਹੈ। ਪਰ ਇਸ ਦੇ ਬੇਸ ਦੇ ਉੱਪਰ ਅਸੀਂ ਇੱਕ ਪੂਰੇ ਦੇ ਪੂਰੇ ਉਸ ਭਾਈਚਾਰੇ ਨੂੰ ਜਿਹੜਾ ਕਿਰਤ ਦੇ ਵਿੱਚ ਲੱਗਿਆ ਹੋਇਆ ਭਾਈਚਾਰਾ ਹੈ, ਲੱਖਾਂ ਦੀ ਗਿਣਤੀ 'ਚ ਪ੍ਰਵਾਸੀ ਪੰਜਾਬ ਦੇ ਵਿੱਚ ਵੱਸਦੇ ਹੈ, ਬਹੁਤ ਸਖਤ ਜਾਨ ਜਿਹੜੇ ਕੰਮ ਨੇ, ਝੋਨਾ ਲਾਉਣਾ, ਫੈਕਟਰੀਆਂ 'ਚ ਕੰਮ ਕਰਨਾ, ਸ ਗਲੀਆਂ ਨਾਲੀਆਂ ਸਾਫ਼ ਕਰਨੀਆਂ, ਸਬਜ਼ੀਆਂ ਵੇਚਣੀਆਂ, ਰਿਕਸ਼ੇ ਚਲਾਉਣੇ, ਆਟੋ ਚਲਾਉਣੇ, ਮਤਲਬ ਉਹ ਸਖਤ ਜਾਨ ਜਿਹਨੂੰ ਅਸੀਂ ਕਹਿੰਦੇ ਆ ਵੀ ਯਾਰ ਇਹ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲੇ ਲੋਕ ਨੇ। ਤਾਂ ਉਹ ਸਾਰੇ ਦੇ ਸਾਰੇ ਐਡੇ ਵੱਡੇ ਭਾਈਚਾਰੇ ਨੂੰ ਤੁਸੀਂ ਕ੍ਰਿਮੀਨਲ ਕਹਿ ਦਿਓ, ਸਾਰੇ ਦੇ ਸਾਰੇ ਭਾਈਚਾਰੇ ਨੂੰ ਤੁਸੀਂ ਇਹ ਕਹਿਣਾ ਸ਼ੁਰੂ ਕਰ ਦਿਓ ਵੀ ਇਹ ਤਾਂ ਸਾਰੇ ਮਤਲਬ ਉਸ ਤਰ੍ਹਾਂ ਨਾਲ ਅਪਰਾਧੀ ਨੇ ਤੇ ਉਹਨਾਂ ਦਾ ਸਾਰਾ ਮਤਲਬ ਜਿਹੜਾ ਜਿਉਣ ਢੰਗ ਹੀ ਅਪਰਾਧ ਦੇ ਉੱਤੇ ਟਿਕਿਆ ਹੋਇਆ, ਤਾਂ ਜਿਹੜੀ ਇਹ ਪਹੁੰਚ ਹੈ, ਇਹ ਪਹੁੰਚ ਬਹੁਤ ਗਲਤ ਹੈ ਤੇ ਇਹਦੇ ਨਤੀਜੇ ਉਸ ਕਿਸਮ ਦੇ ਫੇਰ ਬਣ ਜਾਣੇ ਆ ਜਿਸ ਤਰ੍ਹਾਂ ਦੀਆਂ ਫਿਰਕੂ ਵੰਡੀਆਂ ਪਹਿਲਾਂ ਪੰਜਾਬ ਦੇ ਅੰਦਰ ਪੈਂਦੀਆਂ ਰਹੀਆਂ ਨੇ ਤੇ ਉਹਦੇ ਬਹੁਤ ਵੱਡੇ ਨੁਕਸਾਨ ਅਸੀਂ ਪੰਜਾਬੀਆਂ ਨੇ ਉਠਾਏ ਨੇ।
ਬਾਈ ਜੀ, ਜਿਹੜਾ ਹੁਣ ਪੰਜਾਬ ਦੇ ਵਿੱਚ ਮਾਹੌਲ ਆ, ਹੜ੍ਹ ਆ ਕੇ ਹਟੇ ਨੇ, ਹੜ੍ਹਾਂ ਦਾ ਪਾਣੀ ਹਾਲੇ ਵੀ ਲੋਕਾਂ ਦੇ ਪਿੰਡਾਂ 'ਚ ਖੜਾ, ਘਰਾਂ 'ਚ ਖੜਾ, ਤੇ ਉਸਨੇ ਜਿਸ ਤਰ੍ਹਾਂ ਤਬਾਹੀ ਕੀਤੀ ਆ ਫਸਲਾਂ ਦੀ, ਜਾਨਾਂ ਦੀ ਤੇ ਘਰਾਂ ਦੀ, ਸਾਰੇ ਪਾਸੇ ਹੀ ਤਬਾਹੀ ਹੋਈ ਆ, ਉਸ ਨੂੰ ਸਰਕਾਰ ਵੱਲੋਂ ਕੋਈ ਮਦਦ ਨਾ ਮਿਲਣਾ, ਨਾ ਸੈਂਟਰ ਦੀ ਸਰਕਾਰ ਵੱਲੋਂ ਤੇ ਨਾ ਪੰਜਾਬ ਸਰਕਾਰ ਵੱਲੋਂ। ਉਸ ਤੋਂ ਬਾਅਦ ਕਿਸਾਨਾਂ ਦਾ ਇਹ ਕਹਿਣਾ, ਕਿਸਾਨ ਜਥੇਬੰਦੀਆਂ ਦਾ, ਹੋਰ ਆਮ ਲੋਕਾਂ ਦਾ ਵੀ, ਸਾਰੇ ਲੋਕ ਲੋਕਾਂ ਦੇ ਨਾਲ ਉਹਨਾਂ ਨਾਲ ਖੜੇ, ਹੜ੍ਹ ਪੀੜਤ ਲੋਕਾਂ ਨਾਲ। ਤੇ ਹੁਣ ਜਥੇਬੰਦੀਆਂ ਇਸ ਕੰਮ ਤੇ ਇੰਨਾ ਵੀ ਨੇ ਵੀ ਅਸੀਂ ਨਾਲੇ ਤਾਂ ਪਹਿਲਾਂ ਉਹਨਾਂ ਦੀ ਮਦਦ ਕਰਨੀ ਆ, ਉਹਨਾਂ ਨੂੰ ਪੈਰਾਂ ਸਿਰ ਕਰਨਾ, ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਸਰਕਾਰਾਂ ਤੋਂ ਮੁਆਵਜ਼ੇ ਲੈਣ ਦੇ ਲਈ ਜੂਝਣਾ, ਸੰਘਰਸ਼ ਕਰਨਾ, ਇਸ ਕੰਮ ਤੇ ਉਹਨਾਂ ਨੂੰ ਅਸੀਂ ਲਾਉਣਾ ਹੈ, ਅਸੀਂ ਇਸ ਕੰਮ ਦੇ ਲਈ ਉਹਨਾਂ ਨੂੰ ਪ੍ਰੇਰਨਾ ਗਾ। ਇਹ ਕੰਮ ਮਤਲਬ ਜਥੇਬੰਦੀਆਂ ਹੁਣ ਲੈ ਆਈਆਂ, ਪਰ ਜਿੱਥੇ ਤਾਂ ਸਰਕਾਰਾਂ ਨਿਸ਼ਾਨਾ ਹੋਣਾ ਚਾਹੀਦੀਆਂ ਸੀ ਤੇ ਉੱਥੇ ਲੋਕਾਂ ਨੂੰ ਹੀ ਆਪਸ 'ਚ ਲੜਾਉਣ ਵਾਲਾ ਜਿਹੜਾ ਇਹ ਕੰਮ ਨਾ ਕਰੂਗਾ, ਇਹ ਜਿਹੜਾ ਹੁਣ ਮੁੱਦਾ ਚੱਲਿਆ ਹੈ।
ਦੇਖੋ, ਇਹ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਇੱਕ ਇਹੋ ਜਿਹਾ ਮੌਕਾ ਜਦੋਂ ਮਤਲਬ ਤੁਸੀਂ ਦੇਖੋ ਵੀ ਮੈਂ ਇਸ ਗੱਲ ਨੂੰ ਇੱਕ ਹੋਰ ਪਾਸੇ ਤੋਂ ਕਹਿਣਾ ਕਹਿਣਾ ਚਾਹੂੰਗਾ ਕਿ ਐਡੀ ਵੱਡੀ ਤਬਾਹੀ ਹੋਈ, ਐਡਾ ਵੱਡਾ ਨੁਕਸਾਨ ਹੋਇਆ, ਅੱਜ ਤੱਕ ਪੰਜਾਬ ਸਰਕਾਰ ਨੇ ਫੋਕੇ ਬਿਆਨਾਂ ਤੋਂ ਵੱਧ ਕੇ ਕੁਝ ਨਹੀਂ ਕੀਤਾ। ਕਹੀ ਜਾਂਦੇ ਨੇ ਅਸੀਂ ਇੰਨਾ ਮੁਆਵਜ਼ਾ ਦੇ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਹਜੇ ਤੱਕ ਡੱਕਾ ਨਹੀਂ ਤੋੜਿਆ। ਮੁੜ ਵਸੇਵੇ ਵਾਸਤੇ ਕੋਈ ਕੋਈ ਵੀ ਸਟੈਪ ਜਿਹੜੇ ਠੋਸ ਜ਼ਮੀਨ ਤੇ ਲਏ ਜਾਣੇ ਚਾਹੀਦੇ ਸੀ, ਬਿਲਕੁਲ ਨਹੀਂ ਲਏ ਗਏ। ਕੇਂਦਰੀ ਹਕੂਮਤ ਨੇ ਇੱਕ ਨਿਗੂਣੀ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ, ਜਿਹੜੀ ਮਤਲਬ ਜਿਹਨੂੰ ਆਪਾਂ ਕਹਿੰਦੇ ਆਟੇ 'ਚ ਲੂਣ ਤੋਂ ਵੀ ਥੋੜੀ ਹੈ, ਉਹਦਾ ਐਲਾਨ ਕੀਤਾ। ਤਾਂ ਇਹ ਮਤਲਬ ਜਦੋਂ ਲੋਕ ਬਿਪਤਾ ਦੇ ਵਿੱਚ ਨੇ ਤੇ ਇਹੋ ਜਿਹੀ ਹਾਲਤ ਦੇ ਵਿੱਚ ਨੇ, ਲੋਕਾਂ ਦੇ ਵਿੱਚ ਗੁੱਸਾ ਹੈ ਕਿ ਸਾਡੇ ਨਾਲ ਇਹ ਸਾਰਾ ਕੁਝ ਹੋਈ ਜਾ ਰਿਹਾ ਤੇ ਸਰਕਾਰਾਂ ਨੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਤਾਂ ਉਹ ਹਾਲਤ ਦੇ ਵਿੱਚ ਜਿਹੜੀ ਲੋਕਾਂ ਦੀ ਬੇਚੈਨੀ ਹੈ, ਉਸ ਬੇਚੈਨੀ ਨੂੰ ਪਾਸੇ ਭਵਾਉਣਾ, ਇਹ ਮਤਲਬ ਇਹ ਤਾਂ ਅੱਡ ਗੱਲ ਹੈ ਵੀ ਇਹ ਸਰਕਾਰਾਂ ਨੇ ਬਹੁਤ ਸੋਚ ਕੇ ਕੀਤਾ ਕਿ ਕੁਝ ਖਾਸ ਤਰ੍ਹਾਂ ਦੇ ਲੋਕਾਂ ਦੀ ਕੀਤੀ ਕਰਤੂਤ ਇਸ ਪਾਸੇ ਨੂੰ ਭੁਗਤ ਗਈ, ਇਹ ਤਾਂ ਅੱਡ ਮਾਮਲਾ ਹੈ। ਪਰ ਇਹ ਗੱਲ ਬਹੁਤ ਸਾਫ਼ ਹੈ ਵੀ ਇਸ ਮੌਕੇ ਤੇ ਜਿਹੜਾ ਇਹ ਬੇਲੋੜਾ ਵਿਵਾਦ ਖੜਾ ਕੀਤਾ ਗਿਆ ਇੱਕ ਭਾਈਚਾਰੇ ਦੇ ਖਿਲਾਫ, ਇਹ ਪੂਰੀ ਤਰ੍ਹਾਂ ਦੇ ਨਾਲ ਕੇਂਦਰੀ ਤੇ ਪੰਜਾਬ ਦੀ ਸਰਕਾਰ ਦੇ ਪੱਖ 'ਚ ਭੁਗਤਦਾ ਹੈ ਤੇ ਲੋਕਾਂ ਦੇ ਵਿਰੋਧ 'ਚ ਭੁਗਤਦਾ ਹੈ। ਹਾਲਤ ਇਹ ਹੈ, ਮੈਂ ਇਸ ਗੱਲ ਨੂੰ ਬਹੁਤ ਇਹ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮੈਂ ਦੇਖਿਆ ਵੀ ਮੇਰੇ ਕੋਲ ਕੁਝ ਜਥੇਬੰਦੀਆਂ ਬਾਰੇ ਮੈਨੂੰ ਪਤਾ ਹੈ ਜਿਹੜੀਆਂ ਕਰ ਰਹੀਆਂ ਨੇ, ਕੁਝ ਦਾ ਨਹੀਂ ਵੀ ਪਤਾ ਹੋਊ। ਜਿਵੇਂ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਇੱਕ ਹਜ਼ਾਰ ਪਿੰਡ ਦਾ ਜੁੰਮਾ ਉੱਟਿਆ ਤੇ ਛੇ ਮਹੀਨਿਆਂ ਵਾਸਤੇ ਜੁੰਮਾ ਉੱਟਿਆ ਵੀ ਅਸੀਂ ਛੇ ਮਹੀਨਿਆਂ ਤੱਕ ਹਰ ਤਰ੍ਹਾਂ ਦੀ ਮਦਦ ਕਰਾਂਗੇ। ਮੈਨੂੰ ਪਤਾ ਬੀਕੇਯੂ ਡਕੌਂਦਾ ਨੇ ਮਤਲਬ ਉਹਨਾਂ ਨੇ ਇੱਕ ਵੱਡੀ ਗਿਣਤੀ, ਮਤਲਬ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਮਤਲਬ ਪਰਿਵਾਰਾਂ ਨੂੰ ਸਾਂਭਣ ਦਾ ਤੇ ਉਹ ਕਰਨ ਦਾ ਮਤਲਬ ਇਹ ਜੁੰਮਾ ਉੱਠਿਆ, ਇੱਕ ਮੁਹਿੰਮ ਚੱਲ ਰਹੀ ਹੈ, ਫੰਡ ਇਕੱਠੇ ਹੋ ਰਹੇ ਹੈ। ਕਿਰਤੀ ਕਿਸਾਨ ਯੂਨੀਅਨ ਹੋਰ ਜਿੱਥੇ ਮਤਲਬ ਕਿਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ, ਪੰਜਾਬ ਸਟੂਡੈਂਟ ਯੂਨੀਅਨ ਨਾਲ ਸੰਬੰਧਿਤ ਮੁੰਡੇ ਹੜ੍ਹਾਂ ਦੇ ਦੌਰਾਨ ਮੈਂ ਦੇਖੀਆਂ ਨੇ ਉਹਨਾਂ ਦੀਆਂ ਵੀਡੀਓ ਵੀ ਉਹ ਪਾਣੀ ਦੇ ਵਿੱਚ ਤੁਰੇ ਫਿਰਦੇ ਨੇ, ਰਾਸ਼ਨ ਪਹੁੰਚਾਉਂਦੇ, ਲੋਕਾਂ ਦੀ ਮਦਦ ਕਰਦੇ।
ਹੂੰ
ਤਾਂ ਜਦੋਂ ਭਾਈਚਾਰਾ, ਲੋਕਾਂ ਦੀਆਂ ਜਥੇਬੰਦੀਆਂ ਇਸ ਰੂਪ ਦੇ ਵਿੱਚ ਖੜ ਰਹੀਆਂ ਨੇ ਲੋਕਾਂ ਦੇ ਨਾਲ, ਤੇ ਸਰਕਾਰਾਂ ਗੈਰ ਹਾਜ਼ਰ ਨੇ।
ਹੂੰ ਹੂੰ
ਸਰਕਾਰਾਂ ਇਹ ਸਾਰੇ ਉਸ ਦੇ ਵਿੱਚ ਕਿਤੇ ਨਹੀਂ ਦਿਸ ਰਹੀਆਂ। ਤੁਹਾਨੂੰ ਗਾਇਕ ਦਿਸ ਜਾਣਗੇ, ਤੁਹਾਨੂੰ ਫਿਲਮੀ ਸਿਤਾਰੇ ਦਿਸ ਜਾਣਗੇ, ਤੁਹਾਨੂੰ ਕੋਈ ਹੋਰ ਐਨ ਜੀ ਓ ਟਾਈਪ ਜਥੇਬੰਦੀਆਂ ਦਿਸ ਜਾਣਗੀਆਂ ਵੀ ਕੁਛ ਕਰ ਰਹੀਆਂ ਨੇ, ਚਾਹੇ ਕੋਈ ਘੱਟ ਕਰਦਾ, ਕੋਈ ਵੱਧ ਕਰਦਾ, ਕਿਸੇ ਬਾਰੇ ਕਿਸੇ ਦੇ ਵੱਧ ਵਿਊ ਹੋ ਸਕਦੇ ਨੇ ਵੀ ਯਾਰ ਇਹ ਠੀਕ ਨਹੀਂ ਜਾਂ ਗਲਤ ਹੈ।
ਹੂੰ
ਪਰ ਲੋਕ ਲੋਕਾਂ ਵਾਸਤੇ ਖੜ ਰਹੇ ਨੇ, ਸਰਕਾਰਾਂ ਗੈਰ ਹਾਜ਼ਰ।
ਹੂੰ
ਤੇ ਜਦੋਂ ਸਰਕਾਰਾਂ ਗੈਰ ਹਾਜ਼ਰ ਨੇ ਤੇ ਲੋਕਾਂ ਨੇ ਲੋਕਾਂ ਨੂੰ ਇਹ ਦਿਸ ਰਿਹਾ, ਤਾਂ ਲੋਕਾਂ ਨੇ ਸਿੱਧੀ ਸੁਤੇ ਸਿੱਧਾ ਵੀ ਲੋਕ ਇਸ ਗੱਲ ਵਾਸਤੇ ਸਰਕਾਰਾਂ ਦੇ ਉੱਤੇ ਸਵਾਲ ਚੁੱਕਣਗੇ, ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਸਰਕਾਰਾਂ ਵੱਲ ਸੇਧਿਤ ਹੋਊਗਾ।
ਹੂੰ ਹੂੰ
ਹੁਣ ਉਸ ਮੌਕੇ ਤੇ ਜੇ ਉਸ ਗੁੱਸੇ ਨੂੰ ਸੇਧਿਤ ਨਹੀਂ ਹੋਣ ਦਿੱਤਾ ਜਾਂਦਾ ਤੇ ਉਹ ਕਿਸੇ ਹੋਰ ਪਾਸੇ ਜਾਂਦਾ ਹੈ, ਤਾਂ ਇਹ ਮਤਲਬ ਸਰਕਾਰਾਂ ਦੇ ਹੱਥਾਂ ਦੋਨੇ ਹੱਥਾਂ 'ਚ ਲੱਡੂ ਹੈ, ਨਾਲੇ ਕੁਝ ਕਰਨ ਦੀ ਲੋੜ ਨਹੀਂ ਹੈ ਤੇ ਨਾਲੇ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਵੀ ਦੂਜੇ ਪਾਸੇ ਨਿਕਲਿਆ।
ਹੂੰ
ਤਾਂ ਓਵਰਆਲ ਜਿਹੜੀ ਇਹ ਸਾਰਾ ਘਟਨਾਕ੍ਰਮ ਚੱਲ ਰਿਹਾ ਹੈ, ਇਹ ਹਕੂਮਤਾਂ ਦੇ ਪੱਖੀ ਹੈ ਤੇ ਲੋਕਾਂ ਦੇ ਵਿਰੋਧ 'ਚ ਭੁਗਤਣ ਵਾਲੀ ਘਟਨਾਕ੍ਰਮ ਹੈ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਜਿਹੜਾ ਪੰਜਾਬ ਦੇ ਵਿੱਚ ਹੁਣ ਇਹ ਚੱਲ ਰਿਹਾ ਵੀ ਇਹ ਪ੍ਰਵਾਸੀ ਮਜ਼ਦੂਰ ਪੰਜਾਬ ਦੀਆਂ ਜ਼ਮੀਨਾਂ ਖੋਹ ਲੈਣਗੇ ਜੀ, ਇਹ ਤਾਂ ਪਿੰਡਾਂ ਤੇ ਕਾਬਜ਼ ਹੋ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ ਲੋਕਾਂ ਦੇ ਵਿੱਚ, ਐਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵੱਧ ਚੱਲ ਰਹੀਆਂ ਨੇ, ਲੋਕਾਂ ਤੇ ਹਲੇ ਘੱਟ ਚੱਲ ਰਹੀਆਂ ਨੇ ਲੋਕਾਂ 'ਚ। ਤੇ ਇਹਨਾਂ ਗੱਲਾਂ ਦਾ ਕੀ ਜਵਾਬ ਆ ਕਿ ਵਾਕਈ ਇਹ ਪੰਜਾਬ ਦੇ ਲੋਕਾਂ ਲੋਕਾਂ ਨੂੰ ਤੇ ਪੰਜਾਬ ਦੀਆਂ ਜ਼ਮੀਨਾਂ ਨੂੰ ਪ੍ਰਵਾਸੀ ਮਜ਼ਦੂਰਾਂ ਤੋਂ ਖਤਰਾ ਹੈ ਜਾਂ ਨਹੀਂ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜੇ ਪ੍ਰਵਾਸੀ ਮਜ਼ਦੂਰ ਇੱਥੇ ਕੋਈ ਜ਼ਮੀਨ ਦਾ ਟੋਟਾ ਖਰੀਦ ਵੀ ਲੈਂਦਾ ਹੈ, ਪੰਜਾਬ ਦੇ ਅੰਦਰ ਜਿੰਨੀ ਜ਼ਮੀਨ ਮਹਿੰਗੀ ਹੈ, ਜੋ ਜ਼ਮੀਨ ਦੇ ਅੱਜ ਰੇਟ ਚੱਲ ਰਹੇ ਨੇ, ਇਹ ਗੱਲ ਮਤਲਬ ਐਡੀ ਐਂ ਫੈਲਾਈ ਜਾ ਰਹੀ ਹੈ ਜਿਵੇਂ ਵੀ ਜੇ ਪ੍ਰਵਾਸੀ ਐਡੇ ਹੀ ਅਮੀਰ, ਐਡੇ ਹੀ ਤਕੜੇ ਹੋਣ ਤਾਂ ਉਹ ਇੱਥੇ ਆ ਕੇ ਦਿਹਾੜੀਆਂ ਕਰਨ ਤੇ ਇਹ ਇਹਦੇ ਵਾਸਤੇ ਮਤਲਬ ਇਹ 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 ਕਿਉਂ ਕਰਨ ਉਹ ਇਹ ਸਾਰਾ ਕੁਛ?
ਹੂੰ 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 ਹੂੰ
ਜਿਹਦਾ ਮਤਲਬ ਕੀ ਹੈ ਵੀ ਜੇ ਪ੍ਰਵਾਸੀ ਵੱਧ ਤੋਂ ਵੱਧ ਇੱਥੇ ਕੋਈ ਖਰੀਦ ਸਕਦਾ ਹੈ, ਉਹ ਵੀ ਕਈ ਸਾਲ ਆਪਦੀ ਮਤਲਬ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਥੋੜ੍ਹੀ ਥੋੜ੍ਹੀ ਪੂੰਜੀ ਜੋੜ ਕੇ, ਥੋੜ੍ਹੇ ਥੋੜ੍ਹੇ ਪੈਸੇ ਬਚਾ ਕੇ ਜੇ ਕੋਈ ਖਰੀਦ ਸਕਦਾ ਤਾਂ ਵੱਧ ਤੋਂ ਵੱਧ ਕੋਈ ਇੱਕ ਕੋਠੜੀ ਆਪਦੇ ਰਹਿਣ ਵਾਸਤੇ, ਸਿਰ ਦੀ ਛੱਤ ਖਰੀਦ ਸਕਦਾ ਹੈ।
ਹੂੰ
ਜ਼ਮੀਨਾਂ ਖਰੀਦਣਾ ਕਿਤੇ ਮਤਲਬ ਸੌਖੀ ਜਿਹੀ ਗੱਲ ਪਈ ਹੈ ਪੰਜਾਬ ਦੇ ਵਿੱਚ ਜ਼ਮੀਨਾਂ ਖਰੀਦਣੀਆਂ ਵੀ ਉਹੀ ਕੋਈ ਖਰੀਦ ਖਰੀਦ ਲਊਗਾ।
ਹੂੰ ਹੂੰ
ਤੇ ਜੇ ਕੋਈ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨਾਲ ਖਰੀਦ ਵੀ ਲੈਂਦਾ ਹੈ, ਕੋਈ ਕਿੱਲਾ, ਦੋ ਕਿੱਲੇ, ਕੋਈ ਤਿੰਨ ਕਿੱਲੇ, ਤਾਂ ਇਹ ਕਿੱਡੀ ਕਿੱਡੀ ਕੁ ਆਫਤ ਵਾਲੀ ਗੱਲ ਬਣਦੀ ਕਿ ਊਂ ਜ਼ਮੀਨਾਂ ਵਿਕਦੀਆਂ ਨਹੀਂ ਪੰਜਾਬ ਦੀਆਂ।
ਹੂੰ
ਪਰ ਜੇ ਇਹਨੂੰ ਹੁਣ ਦੂਜੇ ਕੰਟਰਾਸਟ ਦੇ ਵਿੱਚ ਖੜਾ ਕੇ ਦੇਖਣਾ ਹੋਵੇ ਵੀ ਜਦੋਂ ਇੱਥੇ ਅੰਬਾਨੀਆਂ ਅਡਾਨੀਆਂ ਨੂੰ ਜ਼ਮੀਨਾਂ ਦੇ ਐਂ ਗੱਫੇ ਦੇਣ ਦੀਆਂ ਗੱਲਾਂ ਆਉਂਦੀਆਂ ਨੇ, ਪਿਛਲੇ ਟਾਈਮ ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਸੱਠ ਹਜ਼ਾਰ ਕਿੱਲੇ ਦੀ ਗੱਲ ਚੱਲੀ ਸੀ।
ਹੂੰ
ਇਹ ਸੱਠ ਹਜ਼ਾਰ ਕਿੱਲਾ ਲੋਕਾਂ ਤੋਂ ਧੱਕੇ ਨਾਲ ਖੋਹ ਕੇ ਉਹਨਾਂ ਵੱਡੇ ਸਰਮਾਏਦਾਰਾਂ ਵਾਸਤੇ ਉਹਨਾਂ ਨੂੰ ਗੱਫੇ ਦੇਣ ਦਾ ਮਾਮਲਾ ਸੀ।
ਹੂੰ
ਭਾਰਤਮਾਲਾ ਪ੍ਰੋਜੈਕਟ ਬਣ ਰਹੇ, ਹੋਰ ਸੜਕਾਂ ਨਿਕਲ ਰਹੀਆਂ ਨੇ, ਕਿੰਨੇ ਪ੍ਰੋਜੈਕਟ ਚੱਲ ਰਹੇ ਨੇ, ਅਡਾਨੀਆਂ ਅੰਬਾਨੀਆਂ ਦੇ ਸੀਲੋ ਗੋਦਾਮ ਖੁੱਲ੍ਹੇ ਹੋਏ ਨੇ, ਥਰਮਲ ਪਲਾਂਟ ਲੱਗੇ ਹੋਏ ਨੇ। ਉਹਨਾਂ ਵਾਸਤੇ ਕਿਵੇਂ ਲੋਕਾਂ ਤੋਂ ਧੱਕੇ ਨਾਲ ਜ਼ਮੀਨਾਂ, ਸਾਨੂੰ ਗੋਬਿੰਦਪੁਰੇ ਦਾ, ਸਾਨੂੰ ਟਰਾਈਡੈਂਟ ਵਾਲਾ, ਧੌਲੇ ਛੰਨੇ ਵਾਲੀਆਂ ਸਾਰੀਆਂ ਉਹ ਘਟਨਾਵਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਵੀ ਲੋਕਾਂ ਦੀਆਂ ਉਪਜਾਊ ਜ਼ਮੀਨਾਂ ਲੋਕਾਂ ਦੀ ਮਰਜ਼ੀ ਤੋਂ ਬਿਨਾਂ ਪੁਲਿਸ ਦੇ ਜ਼ੋਰ, ਡਾਂਗ ਦੇ, ਗੋਲੀ ਦੇ ਤੇ ਜ਼ਬਰ ਦੇ ਜ਼ੋਰ ਦੇ ਉੱਤੇ ਲੋਕਾਂ ਤੋਂ ਖੋਹੀਆਂ ਗਈਆਂ।
ਹੂੰ
ਜਿਹੜੇ ਲੋਕਾਂ ਨੂੰ ਅੱਜ ਭਈਆਂ ਬੰਨਿਓ, ਪ੍ਰਵਾਸੀ ਮਜ਼ਦੂਰਾਂ ਬੰਨਿਓ ਥੋੜਾ ਕੋਈ ਜ਼ਮੀਨ ਦਾ ਟੋਟਾ ਖਰੀਦੇ ਜਾਣ ਦਾ ਐਡਾ ਵੱਡਾ ਖਤਰਾ ਖੜਾ ਹੋ ਰਿਹਾ ਹੈ, ਇਹ ਲੋਕ ਉਦੋਂ ਚੁੱਪ ਰਹਿੰਦੇ ਨੇ। ਤਾਂ ਜਿਹਦਾ ਮਤਲਬ ਕੀ ਹੈ ਵੀ ਇਹਨਾਂ ਦੇ ਨਜ਼ਰੀਏ ਦਾ ਕਾਰਨ ਜਾਂ ਉਹਨਾਂ ਦੀ, ਜਿਹਨੂੰ ਅਸੀਂ ਕਵਾਂਗੇ ਕਿ ਇੱਕ ਸੋਚਣੀ ਦੇ ਵਿੱਚ ਜਿਹੜਾ ਇੱਕ ਖਾਸ ਨਸਲ ਪ੍ਰਸਤੀ ਜਾਂ ਇੱਕ ਖਾਸ ਭਾਈਚਾਰੇ ਪ੍ਰਤੀ ਜਿਹੜੀ ਨਫ਼ਰਤ ਹੈ, ਇਹ ਉਹਦਾ ਝਲਕਾਰਾ ਹੈ। ਉਹ ਅਸਲ ਦੇ ਵਿੱਚ ਵੀ ਪੰਜਾਬ ਦੀਆਂ ਜ਼ਮੀਨਾਂ ਨੂੰ ਜਾਂ ਪੰਜਾਬ ਦੀਆਂ ਦੌਲਤ, ਪੰਜਾਬ ਦੀ ਜਾਇਦਾਦ ਨੂੰ ਕੋਈ ਉਹਨਾਂ ਦਾ ਕੋਈ ਮਤਲਬ ਪ੍ਰਵਾਸੀਆਂ ਤੋਂ ਕੋਈ ਖਤਰਾ ਹੈ, ਇਸ ਕਿਸਮ ਦੀ ਗੱਲ ਨਹੀਂ ਲੱਗਦੀ। ਜੇ ਇੱਥੋਂ ਅਸਲ ਦੇ ਵਿੱਚ ਕਿਸੇ ਤੋਂ ਖਤਰਾ ਹੈਗਾ ਤਾਂ ਉਹ ਖਤਰਾ ਇਹ ਵੱਡੇ ਸਰਮਾਏਦਾਰਾਂ ਧਨਾਢਾਂ ਤੋਂ ਹੈ ਤੇ ਇਹ ਰੀਅਲ ਖਤਰਾ ਹੈ ਆਉਣ ਵਾਲੇ ਟਾਈਮ ਦੇ ਵਿੱਚ। ਅੱਜ ਜੋ ਚੱਲ ਰਿਹਾ ਹੈ, ਅਮਰੀਕਾ ਦੇ ਨਾਲ ਜਿਹੜਾ ਖੇਤੀ ਸਮਝੌਤੇ ਹੋਣ ਦੀ ਗੱਲ ਚੱਲ ਰਹੀ ਹੈ ਜੀ, ਤੇ ਰੱਟਾ ਪਿਆ ਹੋਇਆ ਮੋਦੀ ਦਾ ਤੇ ਟਰੰਪ ਦਾ, ਜਿਹਦੇ ਕਰਕੇ ਟੈਕਸ ਲੱਗੇ ਨੇ, ਉਹ ਜੇ ਸਮਝੌਤਾ ਲਾਗੂ ਹੁੰਦਾ ਤਾਂ ਉਦੋਂ ਬਾਅਦ ਤੁਸੀਂ ਦੇਖਿਓ ਵੀ ਇੱਥੇ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਕਿਵੇਂ ਖੋਹੀਆਂ ਜਾਂਦੀਆਂ ਨੇ, ਦੱਬੀਆਂ ਜਾਂਦੀਆਂ। ਪਹਿਲਾਂ ਤਿੰਨ ਖੇਤੀ ਕਾਨੂੰਨਾਂ ਵਾਲੇ ਮਸਲੇ ਦੇ ਵਿੱਚ ਅਸੀਂ ਦੇਸ਼ ਦੇਖ ਚੁੱਕੇ ਹਾਂ ਕਿ ਉਹ ਜ਼ਮੀਨਾਂ ਖੋਹਣ ਦਾ ਹੀ ਅਟੈਕ ਸੀ ਤੇ ਇਹੋ ਜਿਹੇ ਅਟੈਕ ਲਗਾਤਾਰ ਆਉਂਦੇ ਰਹਿਣੇ ਨੇ। ਤੇ ਜੇ ਪੰਜਾਬ ਦੀਆਂ ਜ਼ਮੀਨਾਂ ਦਾ ਸੱਚੀ ਹੀ ਕਿਸੇ ਨੂੰ ਫਿਕਰ ਹੈ ਤਾਂ ਫਿਕਰ ਇਹ ਇਹਨਾਂ ਚੀਜ਼ਾਂ ਦਾ ਹੋਣਾ ਚਾਹੀਦਾ। ਕਿਰਤੀਆਂ ਬੰਨਿਓ ਆਪਦੇ ਦਸ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇੱਕ ਘਰ ਛੱਤ ਲੈਣ ਨਾਲ ਜਾਂ ਕੋਈ ਕੋਈ ਦੋ ਦਸ ਕੋਈ ਦੋ ਮਰਲੇ ਚਾਰ ਮਰਲੇ ਦਾ ਕੋਈ ਘਰ ਪਾ ਲੈਣ ਨਾਲ ਪੰਜਾਬ ਦੀ ਜਾਇਦਾਦ ਨੂੰ ਕੋਈ ਖਤਰਾ ਖੜਾ ਨਹੀਂ ਹੁੰਦਾ। ਇੱਥੇ ਕੁਝ ਸਵਾਲ ਉਹੋ ਜਿਹੇ ਆਉਂਦੇ ਨੇ ਵੀ ਸਾਨੂੰ ਜੀ ਹਰਿਆਣੇ ਸੌਰੀ ਹਿਮਾਚਲ ਦੇ ਵਿੱਚ ਸਾਨੂੰ ਕੋਈ ਜ਼ਮੀਨ ਨਹੀਂ ਖਰੀਦਣ ਦਿੰਦਾ ਜੀ, ਰਾਜਸਥਾਨ ਦੇ ਵਿੱਚ ਨਹੀਂ ਖਰੀਦਣ ਦਿੰਦਾ ਤੇ ਇੱਥੇ ਆ ਕੇ ਕੋਈ ਮਰਜ਼ੀ ਖਰੀਦ ਲੇ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਚਲੋ ਠੀਕ ਹੈ, ਰਾਜਸਥਾਨ ਤੇ ਹਰਿਆਣੇ ਹਿਮਾਚਲ ਤਾਂ ਹੈ ਨਹੀਂ, ਗੁਜਰਾਤ ਦੇ ਵਿੱਚ ਨਹੀਂ ਅਸੀਂ ਜ਼ਮੀਨਾਂ ਖਰੀਦੀਆਂ ਹੋਈਆਂ, ਯੂਪੀ ਦੇ ਵਿੱਚ ਨਹੀਂ ਖਰੀਦੀਆਂ ਹੋਈਆਂ, ਬਿਹਾਰ ਦੇ ਵਿੱਚ ਨਹੀਂ ਖਰੀਦੀਆਂ ਹੋਈਆਂ, ਵੈਸਟ ਬੰਗਾਲ ਦੇ ਵਿੱਚ ਨਹੀਂ ਖਰੀਦੀਆਂ ਹੋਈਆਂ, ਦਿੱਲੀ ਦੇ ਵਿੱਚ ਕਿੱਡਾ ਵੱਡਾ ਪੰਜਾਬ ਦਾ ਭਾਈਚਾਰਾ ਰਹਿੰਦਾ, ਉਹਨਾਂ ਦੀਆਂ ਉੱਥੇ ਜਾਇਦਾਦਾਂ ਨਹੀਂ ਹੈਗੀਆਂ। ਮਤਲਬ ਜਿਹਦਾ ਮਤਲਬ ਵੀ ਅਸੀਂ ਇਹ ਹੁਣ ਇਹ ਕੀ ਹੈ ਵੀ ਦੋ ਸਟੇਟਾਂ ਜਿੱਥੇ ਜ਼ਮੀਨ ਨਾ ਖਰੀਦੇ ਜਾਣ ਦੇ ਪਿੱਛੇ ਕਾਰਨ ਹੀ ਹੋਰ ਨੇ, ਉਹਦੇ ਪਿੱਛੇ ਕੋਈ ਕਾਰਨ ਨਹੀਂ ਹੈ ਵੀ ਅਸੀਂ ਪੰਜਾਬੀਆਂ ਨੂੰ ਜਾਂ ਕਿਸੇ ਹੋਰ ਸਟੇਟ ਨੂੰ ਇੱਥੇ ਪ੍ਰਾਪਰਟੀ ਨਹੀਂ ਖਰੀਦਣ ਦੇਣੀ, ਉਹਦੇ ਪਿੱਛੇ ਕਾਰਨ ਹੋਰ ਨੇ ਵੀ ਉਹ ਟਰਾਈਬਲ ਭਾਈਚਾਰਿਆਂ ਦੀ ਇੱਕ ਖਾਸ ਤਰ੍ਹਾਂ ਦੇ ਸੱਭਿਆਚਾਰ ਜਿਹੜਾ ਲੁਪਤ ਹੋ ਸਕਦਾ, ਜਿਹਨੂੰ ਖਤਰਾ ਹੈ ਜਾਣ ਦਾ, ਤੇ ਪਲੱਸ ਉਹਦੇ ਨਾਲ ਵਾਤਾਵਰਨ ਦੇ ਸਰੋਕਾਰ ਜੁੜੇ ਹੋਏ ਨੇ, ਪੋਲਿਊਸ਼ਨ ਦੇ ਸਰੋਕਾਰ ਜੁੜੇ ਹੋਏ ਨੇ, ਉਹਦੇ ਚੋਂ ਕੱਢੇ ਹੋਏ ਦੋ ਰਾਜਾਂ ਦਾ ਜਿਹੜਾ ਇਹ ਸਟੈਪ ਹੈ ਉਹਨੂੰ ਆਧਾਰ ਬਣਾ ਕੇ ਪ੍ਰੋਜੈਕਟ ਐਂ ਕੀਤਾ ਜਾਂਦਾ ਵੀ ਪੰਜਾਬੀ ਤਾਂ ਕਿਤੇ ਜਾ ਕੇ ਰਹਿ ਹੀ ਨਹੀਂ ਸਕਦੇ ਤੇ ਦੂਜੇ ਜਿਵੇਂ ਮਰਜ਼ੀ ਤੁਰੇ ਆਉਣ, ਵੀ ਕੋਈ ਇਸ ਤਰ੍ਹਾਂ ਦੀ ਹਾਲਤ ਹੈ। ਇਸ ਤਰ੍ਹਾਂ ਦੀ ਹਾਲਤ ਨਹੀਂ ਹੈਗੀ। ਪੰਜਾਬੀ ਸਾਰੇ ਹਿੰਦੁਸਤਾਨ 'ਚ ਬੈਠੇ ਹੋਏ ਨੇ, ਉਹਨਾਂ ਕੋਲ ਜ਼ਮੀਨਾਂ ਵੀ ਨੇ, ਪ੍ਰਾਪਰਟੀਆਂ ਵੀ ਨੇ। ਤੇ ਜੇ ਤੁਸੀਂ ਪੰਜਾਬੀਆਂ ਦਾ ਦੇਖਣਾ ਹੋਵੇ ਤਾਂ ਤਕੜੇ ਕਾਰੋਬਾਰਾਂ 'ਚ ਜਿਹੜੇ ਪ੍ਰਵਾਸੀ ਨੇ ਇੱਥੇ, ਇਹ ਦਿਹਾੜੀਆਂ ਕਰਦੇ ਆ, ਪ੍ਰਵਾਸੀਆਂ ਦੇ ਟਰਾਂਸਪੋਰਟਾਂ ਦੇ ਬਿਜ਼ਨਸ ਨੇ, ਪੰਜਾਬੀਆਂ ਦੇ ਵੱਡੇ ਕਾਰੋਬਾਰ ਨੇ, ਵੱਡੀਆਂ ਫੈਕਟਰੀਆਂ ਨੇ। ਤਾਂ ਮਤਲਬ ਇਹ ਗੱਲਾਂ ਐਡੀਆਂ ਥੋਥੀਆਂ ਨੇ, ਮਤਲਬ ਫੋਕੀਆਂ ਮਤਲਬ ਤੱਥਾਂ ਦੇ ਜਦੋਂ ਆਪਾਂ ਦੇਖਦੇ ਹਾਂ ਇਹ ਖੜ ਨਹੀਂ ਸਕਦੀਆਂ। ਪਰ ਇਹ 'ਚ ਸਮੱਸਿਆ ਕੀ ਹੈ, ਜਿਹੜੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਉਹ ਇਹ ਹੈ ਵੀ ਜਦੋਂ ਤੁਸੀਂ ਇੱਥੇ ਇਸ ਤਰ੍ਹਾਂ ਦੀ ਪਾਟਕ ਪਾਊ ਸਿਆਸਤ ਕਰੋਗੇ ਤਾਂ ਇਹਦਾ ਖਤਰਾ ਸਾਡੇ ਉਸ ਪੰਜਾਬੀ ਭਾਈਚਾਰੇ ਨੂੰ ਖੜਾ ਹੋਊਗਾ ਜਿਹੜਾ ਪੰਜਾਬ ਤੋਂ ਬਾਹਰ ਰਹਿੰਦਾ ਹੈ। ਇੱਥੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਤਕੜੇ ਹਾਂ, ਅਸੀਂ ਬਹੁ ਗਿਣਤੀ ਹਾਂ, ਸਾਡੀ ਜਾਇਦਾਦ ਦੇ ਮਾਲਕ ਹਾਂ, ਸਾਡੇ ਕੋਲ ਤਾਕਤ ਆ, ਅਸੀਂ ਜਿਹਦੇ ਮਰਜ਼ੀ ਜਾ ਕੇ ਥਾਪੜੇ ਮਾਰ ਦਈਏ, ਜਿਹਦੀਆਂ ਮਰਜ਼ੀ ਲੱਤਾਂ ਤੋੜ ਦਈਏ। ਪਰਸੋਂ ਇੱਕ ਨਿਹੰਗਾਂ ਨੇ ਕਿਸੇ ਬੇਬੀ ਜਾਂ ਬੇਕਸੂਰ ਕਿਸੇ ਬੰਦੇ ਦਾ, ਮਤਲਬ ਪ੍ਰਵਾਸੀ ਮਜ਼ਦੂਰ ਦਾ ਕਤਲ ਕੀਤਾ ਹੈ, ਉਹਦੇ ਵਿੱਚ ਕੋਈ ਕਾਰਨ ਨਹੀਂ ਸੀ, ਵੀਡੀਓ ਮੈਂ ਦੇਖੀ ਹੈ। ਤਾਂ ਵੀ ਇੱਥੇ ਤਾਂ ਤੁਸੀਂ ਇਹ ਕਰ ਸਕਦੇ ਹੋ, ਤਾਂ ਬਾਹਰਲੇ ਜਿੱਥੇ ਜਿੱਥੇ ਅਸੀਂ ਘੱਟ ਗਿਣਤੀ 'ਚ ਹਾਂ, ਅਸੀਂ ਰਹਿ ਰਹੇ ਹਾਂ, ਸਾਡਾ ਭਾਈਚਾਰਾ ਰਹਿ ਰਿਹਾ, ਸਾਡੇ ਲੋਕ ਰਹਿ ਰਹੇ ਨੇ, ਸਾਡੇ ਧਰਮ, ਸਾਡੇ ਕਲਚਰ ਨਾਲ ਸੰਬੰਧਿਤ ਲੋਕ ਰਹਿ ਰਹੇ ਨੇ, ਜਦੋਂ ਉਹਨਾਂ ਨਾਲ ਹੋਊਗਾ ਫਿਰ ਅਸੀਂ ਕਹਾਂਗੇ ਸਾਡੀ ਥਾਂ ਕੌਮ ਨਾਲ ਧੱਕਾ ਹੋ ਰਿਹਾ ਹੈ, ਸਾਡੇ ਨਾਲ ਮਤਲਬ ਪੰਜਾਬੀਆਂ ਨਾਲ ਧੱਕਾ ਹੋ ਰਿਹਾ।
ਹੂੰ ਹੂੰ
ਵੀ ਇਹ ਜੇ ਅਸੀਂ ਇਸ ਤਰ੍ਹਾਂ ਦੀ ਪਾਟਕ ਪਾਊ ਸਿਆਸਤ ਕਰਾਂਗੇ ਜਿਹੜੀ ਕਿਰਤੀ ਲੋਕਾਂ ਦੇ ਵਿੱਚ ਬਖੇੜਾ ਖੜਾ ਕਰੂਗੀ, ਤਾਂ ਉਹਨੇ ਫਿਰ ਨੁਕਸਾਨ ਵੀ ਸਾਡਾ ਮੋੜਮਾ ਕਰਨਾ ਹੀ ਕਰਨਾ ਹੈ। ਇਹ ਗੱਲ ਸਮਝਣ ਦੀ ਬਹੁਤ ਜ਼ਿਆਦਾ ਲੋੜ ਹੈ ਵੀ ਇਹ ਪਾਟਕ ਪਾਊ ਸਿਆਸਤ ਤੋਂ ਜਿੰਨਾ ਅਸੀਂ ਖਹਿੜਾ ਛੁਡਾ ਲਾਂਗੇ ਓਨਾ ਹੀ ਚੰਗਾ ਹੈ। ਸਾਡਾ ਲੋਕਾਂ ਦਾ, ਪੰਜਾਬੀ ਲੋਕਾਂ ਦਾ ਭਲਾ, ਪੰਜਾਬੀ ਕੌਮੀਅਤ ਦਾ ਭਲਾ, ਪੰਜਾਬੀ ਸੱਭਿਆਚਾਰ ਦਾ ਭਲਾ, ਲੋਕਾਂ ਦੀ ਏਕਤਾ ਉਸਾਰਨ ਦੇ ਵਿੱਚ, ਤੇ ਇਹਦਾ ਇਹਦਾ ਜਿਹੜਾ ਸਾਡਾ ਗੁੱਸਾ ਹੈ, ਜਿਹੜਾ ਸਾਡਾ ਰੋਹ ਹੈ, ਇਹਦਾ ਜਿਹੜਾ ਮਹਾਨ ਹੈ ਉਹ ਸਾਮਰਾਜ ਤੇ ਵੱਡੇ ਜਿਹੜੇ ਸਰਮਾਏਦਾਰ ਸਾਡੇ ਮਾਲ ਖਜ਼ਾਨਿਆਂ ਨੂੰ ਲੁੱਟਣ ਪਏ ਹੋਏ ਨੇ ਉੱਧਰ ਕਰਨ ਦੇ ਵਿੱਚ ਹੈ। ਸਾਡੀ ਲੈਂਗੁਏਜ ਨੂੰ ਖਤਰਾ ਕਿਹਦੇ ਤੋਂ ਹੈ? ਅੰਗਰੇਜ਼ੀ ਤੋਂ ਖਤਰਾ ਸਾਡੀ ਲੈਂਗੁਏਜ ਨੂੰ। ਸਕੂਲਾਂ ਦੇ ਵਿੱਚ ਦੇਖੋ, ਜਿਹੜੇ ਪ੍ਰਾਈਵੇਟ ਸਕੂਲ ਨੇ, ਪਬਲਿਕ ਸਕੂਲ ਨੇ, ਉੱਥੇ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ ਹੈ। ਸੁਰਜੀਤ ਪਾਤਰ ਦੀ ਕਵਿਤਾ ਹੈ ਕਿ ਇਹ ਇੱਕੋ ਹੀ ਇੱਕ ਦੇਸ਼ ਹੈ ਜਿੱਥੇ ਮਤਲਬ ਆਪਦੀ ਮਾਂ ਬੋਲੀ ਬੋਲਣ ਤੇ ਜੁਰਮਾਨਾ ਲਾਇਆ ਜਾਂਦਾ ਹੈ। ਇਹ ਇਹ ਉੱਥੇ ਕੋਈ ਪ੍ਰਵਾਸੀ ਆ ਕੇ ਸਾਡੀ ਲੈਂਗੁਏਜ ਨੂੰ ਖਤਰਾ ਨਹੀਂ ਖੜਾ ਕਰ ਰਿਹਾ। ਤੁਸੀਂ ਰੁਜ਼ਗਾਰ ਲੈਣਾ ਹੈ, ਉੱਥੇ ਤੁਹਾਨੂੰ ਅੰਗਰੇਜ਼ੀ ਚਾਹੀਦੀ ਹੈ।
ਹੂੰ
ਤੁਸੀਂ ਪੜ੍ਹਾਈ ਕਰਨੀ ਹੈ, ਤੁਹਾਨੂੰ ਅੰਗਰੇਜ਼ੀ, ਹਾਇਰ ਐਜੂਕੇਸ਼ਨ ਜਾਣਾ ਅੰਗਰੇਜ਼ੀ ਚਾਹੀਦੀ ਹੈ। ਬਾਹਰ ਜਾਣਾ ਤੁਹਾਨੂੰ ਆਈਲੈਟਸ ਕਰਨੀ ਪਊ। ਮਤਲਬ ਅੰਗਰੇਜ਼ੀ ਦਾ ਇੰਨਾ ਜ਼ਿਆਦਾ ਦਬਦਬਾ ਹੈ ਤੇ ਇੰਨੀ ਜ਼ਿਆਦਾ ਘੁਸਪੈਠ ਹੈ ਅੰਗਰੇਜ਼ੀ ਦੀ ਲੈਂਗੁਏਜ ਦੇ ਵਿੱਚ ਵੀ ਜੇ ਪੰਜਾਬੀ 'ਚ ਰੀਅਲ ਖਤਰੇ ਦੀ ਗੱਲ ਕਰਨੀ ਹੋਵੇ ਤਾਂ ਸਾਡਾ ਸਾਨੂੰ ਖਤਰਾ ਅੰਗਰੇਜ਼ੀ ਤੋਂ ਹੈ, ਹੋਰ ਕਿਸੇ ਭਾਸ਼ਾ ਤੋਂ ਹੈ ਨਹੀਂ।
ਹੂੰ।
ਇਸੇ ਤਰ੍ਹਾਂ ਹੀ ਪੰਜਾਬ ਦੇ ਕਲਚਰ ਨੂੰ, ਪੰਜਾਬ ਦੀਆਂ ਰਵਾਇਤਾਂ ਨੂੰ, ਪੰਜਾਬ ਦੇ ਪਹਿਰਾਵੇ ਨੂੰ, ਇਹਦੇ ਤੇ ਖ ਇਹਦਾ ਖਤਰਾ ਸਾਨੂੰ ਸਾਮਰਾਜੀ ਸੱਭਿਆਚਾਰ ਤੋਂ ਹੈ ਜਿਹੜਾ ਉੱਧਰੋਂ ਆ ਰਿਹਾ, ਜਿਹਦੇ ਕਰਕੇ ਜਿਹਨੂੰ ਕਹਿੰਦੇ ਵੀ ਸਾਡੀ ਤਾਂ ਨਵੀਂ ਪੀੜ੍ਹੀ ਵਿਗੜ ਗਈ, ਇਹ ਨਸ਼ਿਆਂ 'ਚ ਪੈ ਗਈ, ਇਹ ਗੈਂਗਸਟਰਵਾਦ 'ਚ ਪੈ ਗਈ। ਇਹ ਕਿਸੇ ਪ੍ਰਵਾਸੀਆਂ ਨੇ ਨਹੀਂ ਪਾਈ, ਇਹ ਉਹ ਸਾਮਰਾਜੀ ਸੱਭਿਆਚਾਰ ਦਾ ਅਸਰ ਹੈ। ਜਿਹਦਾ ਮਤਲਬ ਕੀ ਹੈ ਵੀ ਸਾਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਜੋ ਅਸਲ ਕਾਰਨ ਹੈ, ਤੇ ਜਿਹੜੇ ਇਹ ਜਿਹੜੀਆਂ ਚੀਜ਼ਾਂ ਕਾਰਨ ਨਹੀਂ ਹੈਗੀਆਂ ਇੱਧਰ ਨਹੀਂ ਸਾਨੂੰ ਆਪਦਾ ਉਹ ਕਰਨਾ। ਸਾਡੀ ਲੋਕਾਂ ਦੀ ਏਕਤਾ ਬਚਾ ਕੇ ਰੱਖਣਾ ਸਾਨੂੰ ਮਤਲਬ ਸਾਡੀ ਬਹੁਤ ਵੱਡੀ ਲੋੜ ਹੈ, ਇਸ ਪਾਸੇ ਦੇਖਣਾ ਚਾਹੀਦਾ।
ਪੰਜਾਬ ਤੋਂ ਉੱਠੀ ਇੱਕ ਕਿਸਾਨਾਂ ਦੀ ਲਹਿਰ, ਸਾ ਉਸ ਤੋਂ ਬਾਅਦ ਬਿਹਾਰ, ਯੂਪੀ, ਹਰਿਆਣਾ, ਰਾਜਸਥਾਨ, ਵੀ ਮਤਲਬ ਇਦੋਂ ਵੀ ਪਾਰ ਹੋ ਕੇ ਦੁਨੀਆ ਪੱਧਰ ਤੇ ਇੱਕ ਲਹਿਰ ਪਹੁੰਚ ਗਈ। ਐਡਾ ਵੱਡਾ ਜਿਹੜਾ ਖਤਰਾ ਸੀ ਵੀ ਮੋਦੀ ਬਾਰੇ ਇਹ ਮੰਨਿਆ ਜਾਂਦਾ ਸੀ ਵੀ ਝੁਕਦਾ ਨਹੀਂ, ਉਹਨੂੰ ਝੁਕਾ ਕੇ ਆ ਗਈ ਇਹ ਲਹਿਰ। ਫੇਰ ਉਸ ਤੋਂ ਬਾਅਦ ਹੁਣ ਇੰਨੀ ਦਿਨੀ ਇਹ ਆ ਵੀ ਕਿਧਰੇ ਨੇਪਾਲ 'ਚ, ਕਿਧਰੇ ਸ਼੍ਰੀਲੰਕਾ 'ਚ, ਕਿਧਰੇ ਬੰਗਲਾਦੇਸ਼ 'ਚ ਇਹ ਹੋ ਰਿਹਾ ਕਿ ਉੱਥੋਂ ਦੀਆਂ ਹਕੂਮਤਾਂ ਨੂੰ ਨੌਜਵਾਨੀ ਤੇ ਉੱਥੋਂ ਦੇ ਲੋਕ ਟੱਕਰ ਦੇ ਰਹੇ ਨੇ। ਇਹ ਕਿਤੇ ਇਹ ਤਾਂ ਨਹੀਂ, ਅਸੀਂ ਤਾਂ ਖੜੇ ਦੋ ਚਾਰ ਜਣੇ ਗੱਲਾਂ ਕਰ ਰਹੇ ਸੀ ਵੀ ਕਿਤੇ ਹੁਣ ਪੰਜਾਬ ਦੇ ਪੰਜਾਬ ਪਹਿਲ ਕਰਦਾ ਹੁੰਦਾ ਤੇ ਪੰਜਾਬ ਦੇ ਨਾਲ ਫਿਰ ਸਾਰੇ ਲੋਕ ਚੱਲਦੇ ਹੁੰਦੇ ਨੇ, ਵੀ ਹੁਣ ਪੰਜਾਬ ਦੇ ਨਾਲ ਹੀ ਸਾਰਿਆਂ ਨੂੰ ਨਫ਼ਰਤ ਕਰਨ ਲਾ ਦੋ, ਇਹ ਸਰਕਾਰ ਦੀ ਗੇਮ ਤਾਂ ਨਹੀਂ ਹੋ ਸਕਦੀ?
ਇਹ ਮਤਲਬ ਇੱਕ ਤਾਂ ਕੋਈ ਐਂ ਕਹਿਣਾ ਵੀ ਅੱਜ ਸੁਚੇਤ ਰੂਪ ਦੇ ਵਿੱਚ ਸਰਕਾਰ ਨੇ ਕੋਈ ਏਜੰਡਾ ਲੈ ਕੇ ਇਹ ਕੰਮ ਕਰਨਾ ਸ਼ੁਰੂ ਕੀਤਾ ਹੋਇਆ ਹੈ, ਇਹ ਤਾਂ ਚਲੋ ਨਹੀਂ ਕੋਈ ਐਂ ਕੋਈ ਸਾਹਮਣੇ ਕੋਈ ਤੱਥ ਹੋਣਗੇ ਤਾਂ ਤੁਸੀਂ ਉਹਨਾਂ ਦੇ ਆਧਾਰ ਤੇ ਹੀ ਕਹਿ ਸਕਦੇ ਹੁੰਦੇ ਹੋ।
ਹੂੰ ਹੂੰ
ਪਰ ਓਵਰਆਲ ਜਿਹੜਾ ਇਹ ਸਾਰਾ ਵਰਤਾਰਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਵਰਤਾਰਾ ਇਹ ਉਹਨਾਂ ਦੇ ਪੱਖ 'ਚ ਹੀ ਭੁਗਤਦਾ ਹੈ, ਕਿਉਂਕਿ ਇਹ ਖੇਤੀ ਕਾਨੂੰਨਾਂ ਵਾਲਾ ਮਸਲਾ ਜਿਹੜਾ ਜਿਹੜਾ ਇਹ ਪੰਜ ਮਤਲਬ ਮੁਲਕ ਪੱਧਰ ਦੇ ਉੱਪਰ ਜਿਹੜਾ ਇਹ ਸੰਘਰਸ਼ ਚੱਲਿਆ, ਉਹਦੇ 'ਚ ਪੰਜਾਬ ਦਾ ਸਥਾਨ, ਹਰਿਆਣੇ ਦਾ ਸਥਾਨ ਤੇ ਉਦੋਂ ਬਾਅਦ ਫਿਰ ਸਾਰੇ ਮੁਲਕ ਦੇ ਲੋਕਾਂ ਦੀ ਏਕਤਾ ਦਾ ਜਿਹੜਾ ਰੋਲ ਰਿਹਾ, ਇਹ ਤੁਸੀਂ ਉਹਨੂੰ ਉਹਨੂੰ ਹਰ ਮੌਕੇ ਯਾਦ ਰੱਖਣ ਦੀ ਲੋੜ ਹੈ।
ਹੂੰ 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 ਹੂੰ
ਇਹ ਜਿੱਡਾ ਵੱਡਾ ਹਮਲਾ ਸੀ, ਜਿੱਡੀ ਵੱਡੀ ਤੱਦੀ, ਜਿੱਡੇ ਵੱਡੇ ਜ਼ੋਰ ਨਾਲ ਮੋਦੀ ਹਕੂਮਤ ਆਈ ਸੀ, ਜਿਵੇਂ ਸਾਲ ਡੇਢ ਸਾਲ ਉਹਨਾਂ ਨੇ ਜਿੱਡਾ ਜ਼ੋਰ ਲਾਇਆ, ਕਿੰਨੀਆਂ ਚਾਲਾਂ ਖੇਡੀਆਂ ਲੋਕਾਂ ਦੇ ਵਿੱਚ ਪਾਟਕ ਪਾਉਣ ਦੀਆਂ, ਇਹਨੂੰ ਫਿਰਕੂ ਲੀਹਾਂ ਤੇ ਚੜਾਉਣ ਦੀਆਂ, ਕਦੇ ਕੌਮੀ ਮਤਲਬ ਵੀ ਇਹਨੂੰ ਕੋਈ ਕੌਮੀ ਉਸ ਦਾ ਹਮਲਾ, ਮਤਲਬ ਜਦੋਂ ਝੰਡਾ ਝੁਲਾਉਣ ਵਾਲੀ ਘਟਨਾ ਹੋਈ ਉਦੋਂ ਬਾਅਦ ਜੋ ਉਹ ਬਣਾਇਆ ਵੀ ਇਹ ਵੱਖਵਾਦ ਤੇ ਹੋਰ ਇਹੋ ਜਿਹੇ ਰੰਗਤ ਦੇ, ਮਤਲਬ ਕਿੰਨੀਆਂ ਚਾਲਾਂ ਉਹਨਾਂ ਨੇ ਚੱਲੀਆਂ ਤੇ ਉਹ ਸਾਰੀਆਂ ਹੀ ਚਾਲਾਂ ਜੇ ਡਿਫੀਟ ਹੋਈਆਂ, ਜੇ ਹਰਾਈਆਂ ਗਈਆਂ, ਤਾਂ ਉਹਦੇ ਵਿੱਚ ਇੱਕੋ ਹੀ ਗੱਲ ਸੀ ਵੀ ਉੱਥੇ ਲੋਕਾਂ ਨੇ ਧਰਮ ਦੇ, ਬੋਲੀਆਂ ਦੇ ਤੇ ਜਿਹੜਾ ਵੱਖੋ ਵੱਖ ਜਿਹੜੀਆਂ ਮਤਲਬ ਵੀ ਪਛਾਣਾਂ ਨੇ ਉਹਨਾਂ ਜਾਤਾਂ ਤੇ ਉਸ ਦੇ ਜਿਹੜੇ ਵਖਰੇਵੇਂ ਨੇ ਉਹਨਾਂ ਨੂੰ ਪਾਸੇ ਰੱਖ ਕੇ ਵੀ ਅਸੀਂ ਕਿਰਤੀ ਲੋਕ ਹਾਂ, ਅਸੀਂ ਕਿਸਾਨ ਹਾਂ, ਅਸੀਂ ਮਿਹਨਤਕਸ਼ ਹਾਂ, ਅਸੀਂ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਹਾਂ, ਸਾਡਾ ਏਕਾ ਇਸ ਆਧਾਰ ਤੇ ਹੋਣਾ ਚਾਹੀਦਾ, ਬਾਕੀ ਸਾਰੀਆਂ ਪਛਾਣਾਂ ਤੇ ਬਾਕੀ ਸਾਰੀਆਂ ਗੱਲਾਂ ਪਿੱਛੇ ਨੇ।
ਹੂੰ ਹੂੰ ਹਾਂ ਹੂੰ ਹੂੰ ਜਾਤਾਂ। ਹੂੰ ਹੂੰ
ਜਦੋਂ ਇਹ ਗੱਲ ਲੋਕਾਂ ਨੇ ਸਮਝੀ ਤੇ ਇਹ ਲੋਕ ਇਹ ਗੱਲ ਨੂੰ ਸਮਝ ਕੇ ਲੋਕਾਂ ਨੇ ਐਕਟ ਕੀਤਾ ਇਕੱਠੇ, ਤਾਂ ਉਹ ਉਹ ਤਾਕਤ ਬਣੀ ਜਿਹੜੀ ਉਸ ਉਸ ਮੋਦੀ ਹਕੂਮਤ ਨੂੰ ਝੁਕਾ ਸਕੀ, ਜਿਹਦੇ ਬਾਰੇ ਕਿਹਾ ਇਹ ਜਾਂਦਾ ਸੀ ਵੀ ਜੋ ਮੋਦੀ ਨੇ ਕਹਿਤਾ ਉਹ ਤਾਂ ਪੱਥਰ ਤੇ ਲਕੀਰ ਆ, ਉਹ ਮਿਟਦਾ ਨਹੀਂ।
ਹੂੰ
ਤਾਂ ਉਹ ਮਿਟਾਇਆ ਜੇ ਕਿਸੇ ਨੇ ਤਾਂ ਉਹ ਇਹ ਲੋਕਾਂ ਦੀ ਏਕਤਾ ਨੇ ਮਿਟਾਇਆ ਸੀ।
ਹੂੰ
ਹੁਣ ਉਹ ਲੋਕਾਂ ਦੀ ਜਿਹੜੀ ਇਹ ਏਕਤਾ ਹੈ, ਜੇ ਇਹ ਏਕਤਾ ਖੁਰਦੀ ਹੈ, ਜੇ ਏਕਤਾ ਘਟਦੀ ਹੈ, ਇਹਦੇ ਵਿੱਚ ਪਾਟਕ ਪੈਂਦੇ ਨੇ, ਤਾਂ ਇਹ ਉਹਨਾਂ ਵਾਸਤੇ ਗੁੰਜਾਇਸ਼ ਦੁਬਾਰਾ ਮੁਹੱਈਆ ਕਰਵਾਊਗੀ ਵੀ ਉਹੋ ਜਿਹੇ ਕਦਮ ਦੁਬਾਰਾ ਲੈ ਸਕਣ। ਤਾਂ ਪਾਟਕ ਪਾਊ, ਵੰਡ ਪਾਊ ਸਿਆਸਤ ਅੱਜ ਸਾਡੇ ਤੇ ਜਿਹੜੀ ਰਾਜ ਕਰ ਰਹੀ, ਖਾਸ ਕਰਕੇ ਬੀਜੇਪੀ, ਮੈਂ ਇਕੱਲੀ ਬੀਜੇਪੀ ਨੂੰ ਨਹੀਂ ਕਹਿ ਰਿਹਾ, ਸਾਰੀਆਂ ਇੱਕੋ ਜਿਹੀਆਂ ਨੇ, ਸਾਰੀਆਂ ਵੰਡ ਲੋਕਾਂ ਨੂੰ ਵੰਡ ਕੇ ਪਾੜ ਕੇ ਹੀ ਰਾਜ ਕਰਦੀਆਂ ਨੇ, ਕਾਂਗਰਸ ਕੋਈ ਦੁੱਧ ਧੋਤੀ ਨਹੀਂ ਹੈ।
ਹੂੰ
ਪਰ ਇਸ ਮੌਕੇ ਜਿਹੜਾ ਸਭ ਤੋਂ ਵੱਧ ਉੱਭਰਵਾਂ ਉਹਦਾ ਉਹ ਬਣਿਆ ਹੋਇਆ ਵੰਡ ਪਾਊ ਸਿਆਸਤ ਦਾ ਜਿਹੜਾ ਰੂਪ ਹੈ ਉਹ ਬੀਜੇਪੀ ਦੇ ਰੂਪ 'ਚ ਦਿਸ ਰਿਹਾ ਹੈ।
ਹੂੰ
ਤਾਂ ਜੇ ਕੋਈ ਅਸੀਂ ਲੋਕਾਂ ਦੇ ਵਿੱਚ ਇਹੋ ਜਿਹੇ ਪਾਟਕ, ਕਿਰਤੀ ਲੋਕਾਂ ਦੇ ਵਿੱਚ ਕੋਈ ਪਾਟਕ ਪੈਂਦੇ ਆ, ਕੋਈ ਬਖੇੜੇ ਖੜੇ ਹੁੰਦੇ ਆ, ਬਖਰੇਵੇਂ ਖੜੇ ਹੁੰਦੇ ਆ, ਤਾਂ ਇਹ ਉਸ ਹਕੂਮਤ ਦੇ ਹੱਥ ਮਜ਼ਬੂਤ ਕਰਨ ਵਾਲੀ ਗੱਲ ਹੀ ਹੈ।
ਹੂੰ ਹੂੰ
ਤੇ ਇਹ ਠੀਕ ਹੈ ਵੀ ਜੇ ਤੁਸੀਂ ਹੁਣ ਇਹਨੂੰ ਕਹਿੰਦੇ ਹੋ ਕਿ ਨੇਪਾਲ ਜਾਂ ਉੱਥੇ ਜੋ ਜੋ ਲਹਿਰਾਂ ਉੱਠੀਆਂ ਨੌਜਵਾਨਾਂ ਦੀਆਂ, ਉਹਦੇ ਵਿੱਚੋਂ ਤੁਹਾਨੂੰ ਇੱਕ ਅੱਡ ਤਰ੍ਹਾਂ ਦਾ ਉਹ ਦਿਸਿਆ ਵੀ ਲੋਕਾਂ ਦੀ ਜਿਹੜੀ ਬੇਚੈਨੀ ਆ ਉਹ ਕਿਵੇਂ ਹਕੂਮਤਾਂ ਨੂੰ ਫਿਰ ਵਕਤ ਪਾ ਸਕਦੀ ਹੈ।
ਹੂੰ ਹੂੰ
ਤਾਂ ਉਹ ਸਾਰੀ ਗੱਲ ਦੇ ਵਿੱਚ ਵੀ ਉਹੀ ਗੱਲ ਹੈ ਵੀ ਜਦੋਂ ਲੋਕ ਇਹ ਪਛਾਣ ਲੈਂਦੇ ਆ ਵੀ ਯਾਰ ਕਿਰਤੀ ਜਮਾਤ ਇੱਕ ਪਾਸੇ ਹੈ ਤੇ ਇਹ ਲੁੱਟਣ ਵਾਲੀ ਜਮਾਤ ਦੂਜੇ ਪਾਸੇ ਹੈ, ਸਾਡੇ 'ਚ ਕੋਈ ਸਾਂਝ ਨਹੀਂ ਹੈ, ਬਾਕੀ ਸਾਡੀ ਜਿਹੜੀ ਕਿਰਤੀਆਂ ਦੀ ਸਾਂਝ ਉਹ ਹੈਗੀ ਹੈ ਤੇ ਇਹ ਸਾਡੀ ਦੁਸ਼ਮਣ ਜਮਾਤ ਹੈ।
ਹੂੰ
ਜਦੋਂ ਲੋਕ ਇਹ ਪਛਾਣ ਲੈਂਦੇ ਹੈ ਫਿਰ ਉਹ ਇਹੋ ਜਿਹਾ ਕੁਝ ਕਰ ਸਕਦੇ ਹੈ। ਤੇ ਇਹ ਲੋਕ ਇਹ ਪਛਾਣ ਨਾ ਕਰ ਸਕਣ ਵੀ ਉਹਨਾਂ ਦੀ ਅਸਲੀ ਅਸਲੀ ਏਕਤਾ ਜਾਂ ਉਹਨਾਂ ਦੀ ਅਸਲੀ ਜਿਹੜੀ ਪਛਾਣ ਹੈ ਉਹ ਉਹਨਾਂ ਦੀ ਕਿਰਤੀ ਹੋਣ ਦੇ ਵਿੱਚ ਹੈ।
ਹੂੰ।
ਇਸ ਗੱਲ ਦੇ ਵਿੱਚ ਭੁਲੇਖਾ ਪਿਆ ਰਵੇ, ਇਸ ਗੱਲ ਦੇ ਵਿੱਚ ਲੋਕ ਉਲਝੇ ਰਹਿਣ ਵੀ ਸਾਡੀ ਪਛਾਣ ਕੀ ਹੈ, ਇਹ ਹਾਕਮ ਜਮਾਤਾਂ ਦੀ ਸਿਆਸਤ ਹਮੇਸ਼ਾ ਰਹਿੰਦੀ ਹੈ ਤੇ ਇਹ ਲੋਕਾਂ ਦੇ ਸੰਘਰਸ਼ਾਂ ਵਾਸਤੇ, ਲੋਕਾਂ ਦੀ ਜ਼ਿੰਦਗੀ ਨੂੰ ਬਦਲਣ ਦੇ ਸੰਘਰਸ਼ ਵਾਸਤੇ ਨੁਕਸਾਨਦੇਹ ਬਣਦੀ ਹੈ।
ਠੀਕ ਹੈ ਬਾਈ ਜੀ। ਤੇ ਇੱਕ ਬਾਈ ਜੀ ਅ- ਅ, ਅਖੀਰਲਾ ਸਵਾਲ ਕਿ ਇੱਕ ਡੈਮੋਗ੍ਰਾਫੀ ਦਾ ਰੌਲਾ ਚੱਲਦਾ ਪੰਜਾਬ ਦੇ ਵਿੱਚ ਕਿ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਜੂਗੀ, ਕਿ ਪੰਜਾਬ ਦੀ ਡੈਮੋਗ੍ਰਾਫੀ ਮਤਲਬ ਚੇਂਜ ਹੋ ਸਕਦੀ ਹੈ ਪ੍ਰਵਾਸੀਆਂ ਦੇ ਆਉਣ ਨਾਲ?
ਦੇਖੋ, ਇੱਕ ਤਾਂ ਇਹਦੀ ਦੋ ਗੱਲਾਂ ਨੇ।
ਹੂੰ।
ਇੱਕ ਤਾਂ ਇਹੀ ਗੱਲ ਵੀ ਡੈਮੋਗ੍ਰਾਫੀ ਚੇਂਜ ਹੋਣ ਦੇ ਜਿਹੜੇ ਜਿਹੜਾ ਇਹ ਖਤਰਾ ਜਿਹਦੀ ਇਹਦੀ ਗੱਲ ਹੁੰਦੀ ਹੈ, ਇਹ ਆਪਣੇ ਆਪ 'ਚ ਕਿੱਡਾ ਕੁ ਹੈ।
ਹੂੰ। ਹੂੰ। ਹੂੰ।
ਦੂਜਾ ਇਹ ਹੈ ਵੀ ਫਿਰ ਇਹਦੇ ਅਸਰ ਕੀ ਨੇ।
ਹੂੰ।
ਜਿਵੇਂ ਇੱਕ ਤਾਂ ਇਹੀ ਵੀ ਯਾਰ ਜੇ ਇਹਨਾਂ ਦੀ ਗਿਣਤੀ ਦੇਖਣੀ ਹੋਵੇ ਹੁਣ ਤੱਕ, ਵੈਸੇ ਤਾਂ ਮਤਲਬ ਬਹੁਤ ਲੰਬੇ ਟਾਈਮ ਤੋਂ ਕੋਈ ਮਤਲਬ ਜਿਹੜੀ ਮਰਦਮਸ਼ੁਮਾਰੀਆਂ ਹੁੰਦੀਆਂ ਨੇ, ਜਿਹੜਾ ਮਤਲਬ ਸਰਕਾਰ ਸਰਵੇ ਕਰਵਾਉਂਦੀ ਹੈ, ਉਹ ਹੋਏ ਨਹੀਂ। ਪ੍ਰਵਾਸੀਆਂ ਦੀ ਠੋਸ ਗਿਣਤੀ ਪੰਜਾਬ ਦੇ ਵਿੱਚ ਅੱਜ ਕਿੰਨੀ ਹੈ, ਇਹਦੇ ਬਾਰੇ ਕੋਈ ਸਰਕਾਰੀ ਪੱਕਾ ਅਨੁਮਾਨ ਨਹੀਂ ਮਿਲਦਾ।
ਹੂੰ।
ਮੋਟੇ-ਮੋਟੇ ਕੁਛ ਥਾਵਾਂ ਦੇ ਕੁਛ ਸੰਸਥਾਵਾਂ ਨੇ ਕੀਤੇ, ਕੁਛ ਨੇ ਹੋਰ ਕੀਤੇ, ਉਹਦੇ ਆਧਾਰ ਤੇ ਇਹ ਕਿਹਾ ਜਾਂਦਾ ਹੈ ਕਿ ਯਾਰ ਇਹ ਪੈਂਤੀ ਤੋਂ ਪੰਜਾਹ ਲੱਖ ਦੇ ਵਿੱਚ ਦੀ ਜਿਹੜੀ ਕਿ ਗਿਣਤੀ ਹੋ ਸਕਦੀ ਹੈ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇੱਥੇ ਰਹਿ ਰਹੇ।
ਠੀਕ ਹੈ ਬਾਈ।
ਤਾਂ ਇਹ ਕੁੱਲ ਵਸੋਂ ਦਾ ਜੋ ਸਾਢੇ ਤਿੰਨ ਪੌਣੇ ਚਾਰ ਕਰੋੜ ਦੇ ਨੇੜੇ ਸਾਡੀ ਪੰਜਾਬ ਦੀ ਜਨਸੰਖਿਆ ਹੈ, ਉਹਦਾ ਬਹੁਤ ਛੋਟਾ ਨਿਗੂਣਾ ਹਿੱਸਾ ਬਣਦਾ ਹੈ।
ਹੂੰ। ਹੂੰ।
ਤੇ ਇਹਦੇ ਨਾਲ ਪੰਜਾਬ ਦੀ ਕੁੱਲ ਜਨਸੰਖਿਆ ਦਾ ਮਹਾਂਦਰਾ ਹੀ ਅੱਡ ਦਿਸਣ ਲੱਗ ਜੂਗਾ ਜਾਂ ਕੋਈ ਮਤਲਬ ਇਹ ਇਹਦੀ ਦਿੱਖ ਬਹੁਤ ਜ਼ਿਆਦਾ ਬਦਲ ਜੂਗੀ, ਇਸ ਕਿਸਮ ਦੀ ਗੱਲ ਨਹੀਂ ਲੱਗਦੀ।
ਹੂੰ।
ਦੂਜੀ ਗੱਲ ਇਹ ਹੈ ਵੀ ਇਹ ਹੁਣ ਵਧੂ ਕਿੰਨਾ ਕੁ, ਜੇ ਆਪਾਂ ਐਂ ਵੀ ਕਹਿ ਦਈਏ ਵੀ ਕੀ ਹੁਣ ਇਹ ਵੱਧਦੀ ਹੋਈ ਤੁਰੀ ਜਾਊਗੀ। ਇਹ ਪਿਛਲੇ ਚਾਲੀ ਪੰਤਾਲੀ ਸਾਲਾਂ ਦੇ ਵਿੱਚ ਹਰੇ ਇਨਕਲਾਬ ਤੋਂ ਲੈ ਕੇ ਪੰਜਾਬ ਦੇ ਅੰਦਰ ਜੋ ਲੇਬਰ ਦੀ ਲੋੜ ਖੜੀ ਹੋਈ, ਉਸ ਲੋੜ ਦੇ ਵਿੱਚੋਂ ਇਹ ਪ੍ਰਵਾਸੀ ਮਜ਼ਦੂਰ ਪੰਜਾਬ 'ਚ ਆਏ ਨੇ। ਅੱਜ ਇੱਥੋਂ ਦੀ ਖੇਤੀ, ਇੱਥੋਂ ਦੀ ਇੰਡਸਟਰੀ, ਇੱਥੋਂ ਦੇ ਸਾਰੀਆਂ ਜਿਹੜਾ ਮਤਲਬ ਜਿੱਥੇ ਰੁਜ਼ਗਾਰ ਮਿਲਦਾ ਹੈ, ਉਹ ਸਾਰੇ ਵੈਸੇ ਹੀ ਸੰਕਟ ਮੂੰਹ ਆਏ ਹੋਏ ਨੇ, ਬੇਰੁਜ਼ਗਾਰੀ ਤੇ ਅਸੀਂ ਝੰਬੇ ਪਏ ਹਾਂ।
ਹੂੰ।
ਉਸ ਹਾਲਤ ਦੇ ਵਿੱਚ ਜੇ ਇੱਥੇ ਰੁਜ਼ਗਾਰ ਵੈਸੇ ਹੀ ਘੱਟ ਹੋਊਗਾ ਤਾਂ ਕੋਈ ਬੰਦਾ ਉੱਥੋਂ ਚੱਲ ਕੇ ਕਿਉਂ ਆਊਗਾ?
ਹੂੰ।
ਜਿਹਦਾ ਮਤਲਬ ਕੀ ਆ ਵੀ ਆਉਣ ਵਾਲੇ ਸਮੇਂ 'ਚ ਇਹ ਰਫ਼ਤਾਰ ਵੈਸੇ ਵੀ ਵਧਣ ਨਹੀਂ ਜਾ ਰਹੀ, ਘਟਣ ਜਾ ਰਹੀ ਹੈ ਜਾਂ ਇੱਥੇ ਜਿਹੀ ਰਹੂਗੀ, ਇਸ ਤੋਂ ਗਾਹਾਂ ਨਹੀਂ ਜਾਂਦੀ।
ਹੂੰ।
ਤਾਂ ਜਿਹਦਾ ਮਤਲਬ ਕੀ ਹੈ ਵੀ ਡੈਮੋਗ੍ਰਾਫਿਕ ਚੇਂਜ ਦਾ ਅਸਲ ਜਿਹੜਾ ਕੋਈ ਮਾਮਲਾ ਵੀ ਹੈ ਵੀ ਕੋਈ ਆਊਗਾ, ਉਹ ਬਾਹਲਾ ਇਹ ਇਸ ਗੱਲ ਦੇ ਵਿੱਚ ਵੀ ਬਾਹਲਾ ਕੋਈ ਤੱਥ ਹੈ।
ਹੂੰ।
ਦੂਜੀ ਗੱਲ ਇਹ ਹੈ ਵੀ ਡੈਮੋਗ੍ਰਾਫਿਕ ਚੇਂਜ ਨਾਲ ਫਰਕ ਕੀ ਪੈਂਦੇ ਹੁੰਦੇ ਨੇ, ਵੀ ਮੰਨ ਲਓ ਕੋਈ ਪੰਜਾਬ ਦੀ ਲੈਂਗੁਏਜ ਇਫੈਕਟ ਹੋ ਗਈ, ਵੀ ਇੱਥੋਂ ਦੀ ਲੈਂਗੁਏਜ ਬਦਲ ਜੂਗੀ, ਇੱਥੋਂ ਦਾ ਜਿਹੜਾ ਸੱਭਿਆਚਾਰਕ ਕਦਰਾਂ ਕੀਮਤਾਂ ਨੇ, ਕੋਈ ਰਿਲੀਜੀਅਸ ਕਦਰਾਂ ਕੀਮਤਾਂ ਵੀ ਨੇ, ਉਹਨਾਂ 'ਚ ਕੋਈ ਫਰਕ ਪੈ ਜਾਊਗਾ, ਲੋਕਾਂ ਦਾ ਜੀਵਨ ਢੰਗ ਹੈ ਜਿਹੜਾ ਜਿਹੜਾ ਸੱਭਿਆਚਾਰ ਪੰਜਾਬ ਦੀ ਧਰਤੀ ਦੇ ਉੱਤੇ ਉਸਰਿਆ ਹੋਇਆ ਹੈ, ਉਹ ਬਦਲ ਜੂਗਾ।
ਹੂੰ। ਹੂੰ। ਹੂੰ।
ਇਹ ਗੱਲ ਹੁੰਦੀ ਹੈ। ਹੁਣ ਇਹਦੇ 'ਚ ਦੋ ਤਿੰਨ ਗੱਲਾਂ ਨੇ।
ਹੂੰ।
ਇੱਕ ਗੱਲ ਤਾਂ ਇਹੀ ਵੀ ਜਿਹੜੇ ਸੱਭਿਆਚਾਰ ਜਾਂ ਜਿਹਨੂੰ ਅਸੀਂ ਕਹਿੰਦੇ ਆ ਜਿਉਣ ਢੰਗ, ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਥੂਲ ਚੀਜ਼ਾਂ ਨਹੀਂ ਹੁੰਦੀਆਂ।
ਹੂੰ। ਹੂੰ।
ਇਹ ਐਂ ਨਹੀਂ ਹੁੰਦੀਆਂ ਵੀ ਅੱਜ ਮਤਲਬ ਵੀ ਅਸੀਂ ਲਕੀਰ ਖਿੱਚਤੀ ਵੀ ਆਹ ਪੰਜਾਬੀ ਸੱਭਿਆਚਾਰ ਹੈ ਤੇ ਇਹੀ ਰਹੂਗਾ। ਇਹ ਹਮੇਸ਼ਾ ਹੀ ਬਦਲਦਾ ਹੈ, ਨਾ ਕੋਈ ਨਸਲੀ ਪਛਾਣ ਸ਼ੁੱਧ ਹੈ।
ਅੱਛਾ। ਹੂੰ।
ਪੰਜਾਬ ਦੇ ਅੰਦਰ ਜੇ ਪੰਜਾਬ ਦਾ ਇਤਿਹਾਸ ਅਸੀਂ ਪੰਜ ਹਜ਼ਾਰ ਸਾਲਾਂ ਨਾਲ ਗਿਣਦੇ ਹਾਂ ਤਾਂ ਪੰਜ ਹਜ਼ਾਰ ਸਾਲਾਂ ਦੇ ਵਿੱਚ ਇੱਥੇ ਕਿੰਨੇ ਲੋਕ ਬਾਹਰੋਂ ਆਏ ਨੇ, ਸਿਕੰਦਰ ਤੋਂ ਲੈ ਕੇ ਉਦੋਂ ਬਾਅਦ ਕਿੰਨੇ ਮੁਗਲਾਂ ਦੇ, ਹੋਰ ਮਤਲਬ ਕਿੰਨੇ ਤਰ੍ਹਾਂ ਦੇ ਇੱਥੇ ਕੌਮਾਂ ਨੇ ਜਿਹੜੀਆਂ ਮੰਗੋਲ, ਹੂਣ, ਕਿੰਨੇ ਲੋਕ ਇੱਥੇ ਆਉਂਦੇ ਰਹੇ ਨੇ।
ਹੂੰ। ਹੂੰ। ਹੂੰ।
ਉਹਨਾਂ ਸਾਰੇ ਲੋਕਾਂ ਦੇ ਹਿੱਸੇ ਇੱਥੇ ਵੱਸਦੇ ਰਹੇ ਨੇ, ਉਹਨਾਂ ਦਾ ਖੂਨ, ਉਹਨਾਂ ਦੇ ਜੀਨ ਪੰਜਾਬ 'ਚ ਨੇ। ਇੱਥੇ ਕੋਈ ਸ਼ੁੱਧ ਪਛਾਣ, ਜੇ ਕੋਈ ਕਹੇ ਪੰਜਾਬੀਆਂ ਦੀ ਕੋਈ ਸ਼ੁੱਧ ਪਛਾਣ ਦਾ ਕੋਈ ਮਾਮਲਾ, ਮਤਲਬ ਇਹ ਬਹੁਤ ਹਾਸੋਹੀਣੀ ਗੱਲ ਹੈ ਜੇ ਕੋਈ ਇਹੋ ਜਿਹੀ ਗੱਲ ਹੀ ਕਰਦਾ। ਤੇ ਜਦੋਂ ਸੱਭਿਆਚਾਰ ਦੀ ਗੱਲ ਕਰੋਗੇ, ਲੈਂਗੁਏਜ ਦੀ ਗੱਲ ਕਰ ਲਓ, ਪੰਜਾਬ ਦੀ ਕਿਹੜੀ ਕਿਹੜੀ ਸ਼ੁੱਧ ਲੈਂਗੁਏਜ? ਪੰਜਾਬੀ ਦੇ ਕਿੰਨੇ ਸ਼ਬਦ ਅਸੀਂ ਫਾਰਸੀ ਤੋਂ ਲਏ ਹੋਏ ਨੇ, ਉਰਦੂ ਤੋਂ ਲਏ ਹੋਏ ਨੇ, ਪਰ ਮਤਲਬ ਉਹਨਾਂ ਜ਼ਬਾਨਾਂ ਤੋਂ ਲਏ ਹੋਏ ਨੇ, ਕਿੰਨੇ ਹਿੰਦੀ ਚੋਂ ਆਏ ਹੋਏ ਨੇ, ਕਿੰਨੇ ਅੰਗਰੇਜ਼ੀ ਚੋਂ ਆਏ, ਕਿਹੜੀ ਸ਼ੁੱਧ ਪੰਜਾਬੀ ਦੀ ਗੱਲ ਕਰ ਲਾਂਗੇ ਅਸੀਂ?
ਹੂੰ।
ਪੰਜਾਬ ਦੇ ਸੱਭਿਆਚਾਰ, ਇੱਥੋਂ ਦਾ ਪਹਿਰਾਵਾ, ਇੱਥੋਂ ਦਾ ਖਾਣ ਪੀਣ, ਇਹ ਸਾਰਾ ਹੀ ਮਤਲਬ ਕਿੰਨੇ ਹੀ ਤਰ੍ਹਾਂ ਦੀ ਵੈਰਾਈਟੀ, ਡਾਇਵਰਸਿਟੀ ਦਾ ਇੱਕ ਮਿਲਿਆ ਜੁਲਿਆ ਰੂਪ ਹੈ।
ਹੂੰ।
ਤਾਂ ਇਹ ਕਦੇ ਵੀ ਸੱਭਿਆਚਾਰ ਤੇ ਜਿਉਣ ਢੰਗ ਇੱਕ ਥਾਂ ਤੇ ਖੜਦੇ ਨਹੀਂ ਹੁੰਦੇ। ਹੁਣ ਵੀ ਜੇ ਕੋਈ ਹੋਰ ਕੋਈ ਭਾਈਚਾਰਾ ਇੱਥੇ ਆ ਰਿਹਾ ਹੈ ਤਾਂ ਉਹਦੇ ਨਾਲ ਇਹਦਾ ਇਹਦਾ ਫੈਲਾਅ ਹੋਊਗਾ, ਇਹਦੇ 'ਚ ਕੋਈ ਚੰਗੀਆਂ ਨਰੋਈਆਂ ਹੋਰ ਕਦਰਾਂ ਕੀਮਤਾਂ ਆਉਣਗੀਆਂ, ਮਾੜੀਆਂ ਜਿਹੜੀਆਂ ਉਹਨਾਂ ਦੀਆਂ ਹੋਣਗੀਆਂ ਉਹ ਪਿੱਛੇ ਰਹਿ ਜਾਣਗੀਆਂ।
ਹੂੰ।
ਇਹ ਸਾਰੇ ਕਿਤੇ ਐਂ ਹੁੰਦਾ।
ਹੂੰ।
ਮਤਲਬ ਇਹ ਥਿਊਰੀਆਂ ਨੇ ਵੀ ਜਿਹੜਾ ਪ੍ਰਵਾਸ ਹੈ, ਜਿਹਨੂੰ ਅੱਡ ਅੱਡ ਕੌਮੀਅਤਾਂ, ਅੱਡ ਅੱਡ ਮਤਲਬ ਸੱਭਿਆਚਾਰ ਇੱਕ ਦੂਜੇ ਨਾਲ ਮਿਲਦੇ ਹੈ, ਤਾਂ ਉਹ ਕਦੇ ਵੀ ਪਛਾਣ ਖਿੱਚੂ ਉਹਨਾਂ ਦਾ ਰੋਲ ਨਹੀਂ ਰਹਿੰਦਾ, ਸਮਾਜ ਦੀ ਤਰੱਕੀ ਦੇ ਵਿੱਚ ਉਹਨਾਂ ਦਾ ਅੱਗੇ ਵਧੂ ਰੋਲ ਹੀ ਹੁੰਦਾ ਹੈ।
ਹੂੰ। ਹੂੰ।
ਤਾਂ ਇਸ ਕਰਕੇ ਪਹਿਲੀ ਗੱਲ ਤਾਂ ਇਹੀ ਹੈ ਵੀ ਯਾਰ ਜੇ ਤੁਸੀਂ ਕੋਈ ਕਹਿ ਦਿੰਦੇ ਹੋ ਵੀ ਯਾਰ ਇਹ ਵੀ ਪੰਜਾਬ ਦੀ ਮਤਲਬ ਸੱਭਿਆਚਾਰ ਜਾਂ ਲੈਂਗੁਏਜ ਜਾਂ ਉਹਨੂੰ ਖਤਰਾ, ਵੀ ਇਹ ਚੀਜ਼ਾਂ ਸਥੂਲ ਹੈ ਹੀ ਨਹੀਂ, ਇਹ ਇਹ ਚੇਂਜ ਦੇ ਵਿੱਚ ਨੇ, ਲਗਾਤਾਰ ਬਣਨ ਦੇ ਵਿੱਚ ਨੇ, ਇਹ ਮਤਲਬ ਅਮਲ ਜਿਹੜਾ ਹੈ ਲਗਾਤਾਰ ਚੱਲਦਾ ਰਹਿਣਾ।
ਹੂੰ।
ਦੂਜੀ ਗੱਲ ਵੀ ਜਿਹੜਾ ਹੁਣ ਹੋ ਰਿਹਾ, ਜੋ ਤੁਹਾਨੂੰ ਜ਼ਮੀਨ ਤੇ ਧਰਾਤਲ ਤੇ ਦਿਸਦਾ, ਉਹਦੇ 'ਚ ਕੀ ਹੈ ਵੀ ਜਿਹੜੇ ਪ੍ਰਵਾਸੀ ਪੰਜਾਬ ਦੇ ਵਿੱਚ ਆ ਰਹੇ ਹੈ ਉਹ ਪੰਜਾਬ ਦੀ ਲੈਂਗੁਏਜ ਨੂੰ ਅਪਣਾ ਰਹੇ ਹੈ।
ਹੂੰ। ਅੱਛਾ।
ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ ਵੀ ਕਿੰਨੇ ਪਰਸੈਂਟ ਬੱਚੇ ਨੇ ਜਿਹੜੇ ਉਹ ਪ੍ਰਵਾਸੀਆਂ ਦੇ ਪੜ੍ਹਦੇ ਨੇ, ਕਿਉਂਕਿ ਉੱਥੇ ਉਹਨਾਂ ਦੀਆਂ ਫੀਸਾਂ ਘੱਟ ਨੇ ਤੇ ਉਹ ਪੰਜਾਬੀ ਪਹਿਲੀ ਭਾਸ਼ਾ ਵਜੋਂ ਪੜ੍ਹ ਰਹੇ ਨੇ।
ਹੂੰ। ਹੂੰ।
ਪਹਿਲੀ ਭਾਸ਼ਾ ਵਜੋਂ ਜਦੋਂ ਤੁਸੀਂ ਪੜ੍ਹ ਰਹੇ ਹੋ, ਉਹ ਬੋਲਦੇ ਵੀ ਪੰਜਾਬੀ ਨੇ, ਉਹ ਲਿਖਦੇ ਪੰਜਾਬੀ ਨੇ।
ਹੂੰ।
ਮੈਂ ਇੱਥੇ ਬਹੁਤ ਉਦਾਹਰਨਾਂ ਗਿਣਾ ਸਕਦਾ ਜਿਹੜੇ ਮਤਲਬ ਬੱਚੇ ਇੱਥੇ ਜਿਹੜੀ ਸੈਕਿੰਡ ਜਨਰੇਸ਼ਨ ਹੈ ਪ੍ਰਵਾਸੀਆਂ ਦੀ, ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਮਤਲਬ ਜਵਾਨ ਹੋਏ, ਇੱਥੇ ਪੜ੍ਹੇ, ਉਹਨਾਂ ਨੂੰ ਹਿੰਦੀ ਨਹੀਂ ਆਉਂਦੀ ਜਾਂ ਉਨੀ ਵਧੀਆ ਨਹੀਂ ਆਉਂਦੀ, ਉਹ ਪੰਜਾਬੀ 'ਚ ਗੱਲ ਕਰਦੇ ਨੇ।
ਹੂੰ। ਹਾਂ।
ਮੇਰੇ ਦੋਸਤ ਨੇ ਪੰਜਾਬੀ ਦੇ ਵਿੱਚ ਕਵਿਤਾਵਾਂ ਲਿਖਦੇ ਨੇ ਜਿਹੜੇ ਪ੍ਰਵਾਸੀ ਨੇ, ਠੀਕ ਹੈ।
ਹੂੰ। ਹੂੰ। ਅੱਛਾ।
ਕਿੰਨੇ ਲੋਕ ਨੇ, ਸਤਪਾਲ ਭੀਖੀ ਤੁਸੀਂ ਮਤਲਬ ਐਡੀ ਵੱਡੀ ਉਦਾਹਰਨ ਹੈ, ਪੰਜਾਬ ਦਾ ਐਡਾ ਵੱਡਾ ਕਵੀ ਹੈ, ਉਹਦਾ ਪਿਛੋਕੜ ਯੂਪੀ ਦਾ, ਉਹ ਉਹ ਦੂਜੀ ਪੀੜ੍ਹੀ ਹੈ ਇੱਥੇ ਰਹਿ ਰਹੀ, ਤੇ ਪੰਜਾਬ ਦਾ ਐਡਾ ਵੱਡਾ ਕਵੀ ਹੈ, ਪੰਜਾਬ ਦਾ ਪੰਜਾਬੀ ਦਾ ਰਸਾਲਾ ਨਿਕਲਦਾ ਤਾਸਮਨ, ਜਿਹੜਾ ਮਤਲਬ ਇੱਕ ਸਾਹਿਤ ਦਾ ਇੱਕ ਬਹੁਤ ਵੱਡਾ, ਸਾਹਿਤ ਦੇ ਖੇਤਰ ਵਿੱਚ ਵੱਡਾ ਨਾਂ ਹੈ, ਉਹ ਉਹ ਰਸਾਲੇ ਨੂੰ ਸੰਪਾਦਿਤ ਸਤਪਾਲ ਭੀਖੀ ਕਰ ਰਿਹਾ ਹੈ।
ਹਾਂ। ਹਾਂ। ਹੂੰ। ਹੂੰ। ਅੱਛਾ।
ਤਾਂ ਤੁਸੀਂ ਉਹਨਾਂ ਨੂੰ ਕਿਵੇਂ ਕਹਿ ਦਿਓਗੇ ਵੀ ਉਹ ਪੰਜਾਬ ਦੇ ਵਿਰਸੇ ਨੂੰ ਨੁਕਸਾਨ ਪਹੁੰਚਾ ਰਹੇ ਹੋ? ਤਾਂ ਪੰਜਾਬ ਦੇ ਵਿਰਸੇ ਦੀ ਸੇਵਾ ਕਰੀ ਜਾ ਰਹੇ ਹੈ। ਤਾਂ ਇਹ ਹਾਲਤ ਜਿਹੜੀ ਹੈਗੀ ਹੈ ਵੀ ਉਹਨਾਂ ਦੇ ਆਉਣ ਕਰਕੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਵੀ ਕੋਈ ਖਤਰਾ ਨਹੀਂ ਹੈ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਲੈਂਗੁਏਜ ਨੂੰ ਕੋਈ ਖਤਰਾ ਨਹੀਂ ਹੈ।
ਹੂੰ।
ਧਰਮ ਉਹ ਸਾਡਾ ਅਪਣਾ ਰਹੇ ਨੇ। ਕਿੰਨੇ ਤੁਸੀਂ ਜਾ ਕੇ ਪਿੰਡਾਂ ਵਿੱਚ ਜਾ ਕੇ ਦੇਖੋ ਤਾਂ ਸਹੀ ਵੀ ਕਿੰਨੇ ਪ੍ਰਵਾਸੀ ਮਜ਼ਦੂਰਾਂ ਨੇ ਗਾਤਰੇ ਪਾਏ ਹੋਏ ਨੇ।
ਤੇ ਦਮਾਲੇ ਸਜਾਉਂਦੇ ਨੇ ਸਿਰਾਂ ਦੇ ਉੱਪਰ, ਤੇ ਗੁਰਦੁਆਰਿਆਂ 'ਚ ਜਾ ਕੇ ਜਿਵੇਂ ਅਸੀਂ ਸਹਾਇਤਾ ਦਿੰਦੇ ਹਾਂ ਖਾਸ ਮੌਕਿਆਂ ਤੇ, ਗੁਰਪੁਰਬਾਂ ਦੇ ਮੌਕੇ ਤੇ, ਹੋਰ ਤੇ ਪਿੰਡਾਂ ਦੇ ਵਿੱਚ ਸਹਾਇਤਾ ਜਾਂਦੀ ਹੈ ਗੁਰਦੁਆਰਿਆਂ ਦੇ ਵਿੱਚ, ਉਵੇਂ ਉਹ ਸਹਾਇਤਾ ਦਿੰਦੇ ਨੇ। ਤਾਂ ਇਹ ਸਾਰੀ ਗੱਲ ਜਿਹਦਾ ਮਤਲਬ ਕੀ ਹੈ ਵੀ ਪੰਜਾਬ ਦੇ ਕਲਚਰ ਨੂੰ, ਪੰਜਾਬ ਦੀ ਲੈਂਗੁਏਜ ਨੂੰ, ਪੰਜਾਬ ਦੇ ਸਾਰੇ ਜਿਉਣ ਢੰਗ ਨੂੰ ਉਹ ਅਪਣਾਈ ਜਾ ਰਹੇ ਨੇ।
ਹੂੰ
ਤਾਂ ਉਹਦੇ ਨਾਲ ਫਿਰ ਪੰਜਾਬ ਦਾ ਨੁਕਸਾਨ ਕੀ ਹੋ ਰਿਹਾ ਹੈ? ਪੰਜਾਬ ਦਾ ਨੁਕਸਾਨ ਇਹ ਨਾਲ ਕੋਈ ਨਹੀਂ ਹੋ ਰਿਹਾ, ਸਮਾਂ ਦੀ ਪੰਜਾਬ ਦਾ ਸੱਭਿਆਚਾਰ ਦਾ ਇੱਕ ਪਸਾਰਾ ਹੋ ਰਿਹਾ ਹੈ। ਇਸ ਕਰਕੇ ਜਿਹੜਾ ਡੈਮੋਗ੍ਰਾਫਿਕ ਚੇਂਜ ਦਾ ਮਾਮਲਾ ਵੀ ਹੈ, ਇਹ ਨਿਰਮੂਲ ਖਤਰਾ ਖੜਾ ਦਿਖਾਇਆ ਜਾ ਰਿਹਾ, ਖੜਾ ਕੀਤਾ ਜਾ ਰਿਹਾ, ਤੇ ਇਹਦੇ ਪਿੱਛੇ ਸਿਆਸਤ ਉਹੀ ਹੈ। ਸਿਆਸਤ ਦੇ ਵਿੱਚ ਦੋ ਤਿੰਨ ਗੱਲਾਂ ਹੁੰਦੀਆਂ ਨੇ। ਇੱਕ ਤਾਂ ਪਾਟਕ ਪਾਊ ਸਿਆਸਤ।
ਹੂੰ
ਪਾਟਕ ਪਾਊ ਸਿਆਸਤ, ਜਿਹੜੇ ਬੰਦਿਆਂ ਦੀ ਸਿਆਸਤ ਇਸ ਗੱਲ ਦੇ ਉੱਤੇ ਚੱਲਦੀ ਹੈ ਵੀ ਅਸੀਂ ਇੱਕ ਨਸਲ ਪ੍ਰਸਤੀ ਦੀ ਸਿਆਸਤ ਕਰਨੀ ਹੈ। ਉਹਦੇ 'ਚ ਕੀ ਹੈ ਵੀ ਆ ਅਸੀਂ ਕੁਝ ਖਾਸ ਹਾਂ, ਦੂਜੇ ਸਾਡੇ ਤੋਂ ਨੀਵੇਂ ਨੇ, ਤੇ ਸਾਡੀ ਇਹ ਜਿਹੜੀ ਵਿਲੱਖਣ ਉਹ ਹੈ ਪਛਾਣ, ਇਹਦੇ ਆਧਾਰ ਤੇ ਅਸੀਂ ਦੂਜਿਆਂ ਦੇ ਨਾਲ ਇੱਕ ਵਿਤਕਰੇ ਵਾਲਾ ਸਲੂਕ ਕਰਨਾ ਹੈ।
ਹੂੰ ਹੂੰ
ਇਹ ਜਦੋਂ ਜਿਹੜੇ ਬੰਦੇ ਇਹਦੀ ਸਿਆਸਤ ਕਰਦੇ ਹੈ, ਉਹ ਸਮਾਜ ਦੇ ਉਹ ਹਿੱਸਿਆਂ ਜਿਹੜੇ ਕੱਟੜ ਹਿੱਸੇ ਨੇ ਜਾਂ ਸਮਾਜ ਦੇ ਜਿਹੜੇ ਨਸਲ ਪ੍ਰਸਤ ਹਿੱਸੇ ਨੇ, ਉਹਨਾਂ ਨੂੰ ਆਪਦੀਆਂ ਵੋਟਾਂ 'ਚ ਆਪਦੀ ਤਾਕਤ ਦੇ ਵਿੱਚ ਤਬਦੀਲ ਕਰਦੇ ਆ ਤੇ ਉਹਦੇ ਸਿਰ ਤੇ ਆਪਦਾ ਤੋਰੀ ਫੁਲਕਾ ਚਲਾਉਂਦੇ ਆ।
ਹੂੰ
ਤਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਹਵਾ ਉਹਨਾਂ ਲੋਕਾਂ ਵੱਲੋਂ ਦਿੱਤੀ ਜਾਂਦੀ ਹੈ। ਅਸਲ ਦੇ ਵਿੱਚ ਇਹ ਖਤਰੇ ਨਹੀਂ ਹੈਗੇ ਜਿਹਦੀ ਇਹ ਤੁਸੀਂ ਮਤਲਬ ਜਿਵੇਂ ਇਹ ਗੱਲ ਹੋ ਰਹੀ ਹੈ ਡੈਮੋਗ੍ਰਾਫਿਕ ਚੇਂਜ ਦੀ ਜਾਂ ਹੋਰ ਦੀ, ਇਹ ਖਤਰੇ ਰੀਅਲ ਖਤਰੇ ਨਹੀਂ ਹੈਗੇ।
ਠੀਕ ਹੈ, ਠੀਕ ਹੈ ਬਈ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।